ਸਰਕਾਰ ਕਹਿੰਦੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਲੇਕਿਨ ਦੇਸ਼ ਦੇ ਵਿੱਚ ਅੱਜ ਕੱਲ੍ਹ ਸਰਕਾਰ ਬੇਟੀਆਂ ਨੂੰ ਪੜ੍ਹਾਉਣ ਦੇ ਲਈ ਬਹੁਤ ਉਪਰਾਲੇ ਅਤੇ ਯਤਨ ਕਰ ਰਹੀ ਹੈ। ਲੇਕਿਨ ਸਮਾਜ ਦੀ ਗੱਲ ਕਰੀਏ ਤਾਂ ਸਮਾਜ ਦੇ ਵਿੱਚ ਅੱਜ ਵੀ ਬੇਟੀ ਨੂੰ ਨਾ ਦਰਕਿਨਾਰ ਕੀਤਾ ਜਾਂਦਾ। ਲੇਕਿਨ ਜਿੱਥੇ ਪੁਰਾਣੇ ਸਮਿਆਂ ਦੀ ਗੱਲ ਕਰੀਏ ਤਾਂ ਮੁੰਡਿਆਂ ਨੂੰ ਤਰਜੀਹ ਸਭ ਤੋਂ ਵੱਧ ਪਰਿਵਾਰ ਦੇ ਵਿੱਚ ਦਿੱਤੀ ਜਾਂਦੀ ਸੀ ਕਿ ਘਰ ਵਿੱਚ ਅਗਰ ਮੁੰਡਾ ਪੈਦਾ ਹੋਇਆ ਤਾਂ ਘਰ ਦਾ ਨਾਂ ਰੋਸ਼ਨ ਕਰੇਗਾ, ਕੁੱਲ ਵਧੇਗਾ। ਲੇਕਿਨ ਜੇ ਬੇਟੀ ਪੈਦਾ ਹੋ ਜਾਂਦੀ ਸੀ ਤਾਂ ਇਹੀ ਸਮਝਿਆ ਜਾਂਦਾ ਸੀ ਕਿ ਮਾਪਿਆਂ ਉੱਪਰ ਬੋਝ ਮੰਨੀ ਜਾਂਦੀ ਹੈ। ਲੇਕਿਨ ਅੱਜ ਵੀ ਉਹੀ ਹਾਲਾਤ ਨੇ। ਬਹੁਤ ਸਾਰੇ ਲੋਕ ਆ ਜੋ ਬੇਟੀ ਨੂੰ ਜਨਮ ਦੇਣ ਤੋਂ ਡਰਦੇ ਨੇ। ਲੇਕਿਨ ਦੂਸਰੇ ਪਾਸੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਜੋ ਬੱਚਿਆਂ ਨੂੰ ਬੇਸਹਾਰਾ ਛੱਡ ਦਿੰਦੇ ਨੇ ਅਤੇ ਉਹਨਾਂ ਨੂੰ ਪਾਲਣ ਵਾਸਤੇ ਕਹਿੰਦੇ ਕ੍ਰਿਸ਼ਨ ਜੀ ਦੀ ਮਾਤਾ, ਜਨਮ ਦੇਣ ਵਾਲੇ ਮਾਤਾ ਕੋਈ ਹੋਰ ਸੀ ਅਤੇ ਉਹਨਾਂ ਨੂੰ ਪਾਲਣ ਵਾਲੇ ਮਾਤਾ ਕੋਈ ਹੋਰ ਸੀ, ਜਿਨ੍ਹਾਂ ਦਾ ਅੱਜ ਜੱਗ 'ਤੇ ਬਹੁਤ ਵੱਡਾ ਨਾਂ ਹੈ। ਉਸੇ ਤਰ੍ਹਾਂ ਹੀ ਸਾਡੇ ਨਾਲ ਪੰਘੂੜਾ ਸੇਵਾ ਸੰਸਥਾ ਇੱਕ ਹੈ, ਉਹਨਾਂ ਦੇ ਓਨਰ ਨੇ ਜੋ ਬੇਸਹਾਰਾ ਬੱਚਿਆਂ ਨੂੰ ਸਾਂਭਦੇ ਨੇ, ਚਾਹੇ ਉਹ ਛੋਟਾ ਹੋਵੇ, ਵੱਡਾ ਹੋਵੇ ਅਤੇ ਹੋਰ ਨੌਜਵਾਨ ਵੀ ਹੋਵੇ, ਉਹਨਾਂ ਦੀ ਵੀ ਸਾਂਭ ਸੰਭਾਲ ਕਰਦੇ ਨੇ। ਅਤੇ ਛੋਟੀ ਉਮਰ ਤੋਂ ਲੈ ਕੇ ਜਿਸ ਤਰ੍ਹਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਅਤੇ ਹੋਰ ਵੀ ਗੱਲਾਂ ਕਰਾਂਗੇ, ਬਜ਼ੁਰਗ ਵੀ ਹੋਣ ਉਹਨਾਂ ਦੀ ਵੀ ਦੇਖਭਾਲ ਕਰਦੇ ਨੇ। ਸਾਡੇ ਨਾਲ ਸ਼ਮਸ਼ੇਰ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਗੱਲਬਾਤ ਕਰਦੇ ਹਾਂ ਵੀ ਬੀਤੇ 2 ਦਿਨਾਂ ਤੋਂ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ 'ਤੇ ਕਿ ਇੱਕ ਬੱਚੀ ਨੂੰ ਕੋਈ ਇਹਨਾਂ ਦੇ ਪੰਘੂੜੇ ਦੇ ਵਿੱਚ ਛੱਡ ਜਾਂਦਾ ਅਤੇ ਉਸ ਬੱਚੀ ਦੇ ਲਈ ਨਾਲ 2000 ਰੁਪਏ, ਲੋੜੀਂਦਾ ਸਮਾਨ, ਜੇ ਦੁੱਧ ਵਾਲੀ ਬੋਤਲ ਛੋਟੀ ਬੱਚੀ ਦੇ ਅਤੇ ਕੁਝ ਕੱਪੜੇ ਉੱਥੇ ਛੱਡ ਜਾਂਦੇ ਨੇ। ਸਰ ਸਤਿ ਸ਼੍ਰੀ ਅਕਾਲ ਜੀ, ਲਿਵਿੰਗ ਇੰਡੀਆ 'ਤੇ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਛੋਟਾ ਜਿਹਾ ਵਾਕਿਆ ਹੈ, 2 ਦਿਨ ਪਹਿਲਾਂ ਦਾ ਆਇਆ, 2-4 ਦਿਨ ਪਹਿਲਾਂ ਦਾ ਆ ਰਿਹਾ, ਸਾਹਮਣੇ ਆ ਰਿਹਾ।
ਹਾਂਜੀ।
ਬੱਚੀ ਨੂੰ ਪੰਘੂੜੇ ਦੇ ਵਿੱਚ ਛੱਡ ਜਾਂਦਾ ਕੋਈ ਦੇਰ ਰਾਤ, ਪੈਸੇ ਛੱਡ ਜਾਂਦੇ ਆ, ਦੁੱਧ ਵਾਲੀ ਬੋਤਲ। ਕਿਵੇਂ ਦੇਖਦੇ ਹੋ ਤੁਸੀਂ, ਸਾਂਭਦੇ ਹੋ, ਲੰਮਾ ਸਮਾਂ ਹੋ ਗਿਆ ਤੁਹਾਨੂੰ ਇਹ ਚਲਾਉਂਦੇ ਨੂੰ ਸੰਸਥਾ?
ਹਾਂਜੀ, ਬਿਲਕੁਲ। ਮੈਨੂੰ ਲੱਗਦਾ ਤੁਹਾਡੀ ਭਾਵਨਾ ਹੈਗੀ ਹੈ ਮਤਲਬ ਕਹਿਣ ਦੀ ਕਿ ਵਾਕਿਆ ਤਾਂ ਵਾਕਈ ਬਹੁਤ ਵੱਡਾ ਹੈ, ਹੈ ਨਾ, ਵੀ ਬੱਚੀ ਛੋਟੀ ਹੈ।
ਬਿਲਕੁਲ।
ਪਰ ਵਾਕਿਆ ਤਾਂ ਐਡਾ ਵੱਡਾ ਹੈਗਾ ਕਿ ਸਾਨੂੰ ਬਹੁਤ ਹੀ ਕਹਿ ਲਓ ਵੀ ਚਿੰਤਨ ਕਰਨ ਦੇ ਲਈ ਮਜਬੂਰ ਕਰ ਰਿਹਾ ਹੈਗਾ ਕਿ ਬੱਚਿਆਂ ਨੂੰ ਅਸੀਂ, ਉਹਨਾਂ ਪ੍ਰਤੀ ਸਾਡਾ ਨਜ਼ਰੀਆ ਐਸਾ, ਇਹ ਵਿਕਸਿਤ ਸਮਾਜ ਦੀ ਨਿਸ਼ਾਨੀ ਹੈ ਜਾਂ ਇੱਕ ਬਿਮਾਰ ਸਮਾਜ ਦੀ ਨਿਸ਼ਾਨੀ ਹੈ, ਜਾਂ ਫਿਰ ਜਿਸ ਵੇਲੇ ਉਹ ਮਤਲਬ ਕਹਿ ਲਓ ਵੀ ਮੌਸਮ ਇੱਦਾਂ ਦਾ, ਇਹ ਜੂਨ ਦਾ ਮਹੀਨਾ, 5 ਜੂਨ ਦਾ, ਅਤੇ ਉਸ ਦਿਨ ਵਾਤਾਵਰਨ ਕਹਿ ਲਓ ਵੀ 11:30 ਵਜੇ ਮੈਨੂੰ ਲੱਗਦਾ ਦੇਖ ਰਹੇ ਹਾਂ ਅਸੀਂ, ਅਤੇ ਉਹਦੇ ਵਿੱਚ ਇੰਨੀ ਹਨੇਰੀ ਝੱਖੜ ਚੱਲ ਰਹੇ ਹੈ, ਅਤੇ ਦੂਜੇ ਪਾਸੇ ਤੋਂ ਬੱਚੇ ਦੀ ਮਤਲਬ ਸਾਨੂੰ ਪਹਿਲੇ ਅਸੀਂ ਉੱਥੇ ਹੀ ਰਹਿੰਦੇ ਹਾਂ, ਵਿੱਚੇ ਰਹਿੰਦੇ ਹਾਂ ਨਾ ਅਸੀਂ, ਅਤੇ ਉਹਦੇ ਵਿੱਚ ਲਾਇਸੈਂਸਰ ਵੀ ਹੈ ਅਤੇ 24 ਘੰਟੇ ਸੇਵਾਦਾਰ ਵੀ ਤਾਇਨਾਤ ਹੈਗਾ, ਅਤੇ ਸਾਨੂੰ ਉਸੇ ਵੇਲੇ ਮਤਲਬ ਉਹਦਾ ਪਤਾ ਲੱਗ ਜਾਂਦਾ ਹੈਗਾ।
ਤੇ ਜਦੋਂ ਪਤਾ ਲੱਗਿਆ ਕਿ ਬੱਚਾ ਉੱਥੇ ਪਹੁੰਚ ਗਿਆ ਕੋਈ, ਤੇ ਨਾਲ ਦੀ ਨਾਲ ਸਾਡਾ ਮੈਡੀਕਲ ਜਿਹੜਾ ਪੈਰਾਮੈਡੀਕਲ ਸਟਾਫ ਹੈ, ਨਰਸਿੰਗ ਹੈ ਉਹਦੇ ਵਿੱਚ ਹੈ ਨਾ, ਫਾਰਮਾਸਿਸਟ ਹੈਗੇ ਆ ਤੇ ਨਾਲ ਵਾਰਡਨ, ਤੇ ਫਟਾਫਟ ਉੱਥੇ ਪਹੁੰਚੇ, ਬੱਚੀ ਦੇ ਹਾਲਾਤ ਦੇਖੇ, ਬਾਕੀ 2000 ਰੁਪਈਆ ਤੇ ਨਾਲ ਸਮਾਨ, ਡਾਈਪਰ ਜਾਂ ਕੱਪੜੇ, ਹੋਰ ਕਾਫੀ ਕੁਛ ਪਿਆ ਸੀ।
ਹੂੰ।
ਤੇ ਨਾਲ ਦੀ ਨਾਲ ਫਿਰ ਸਵਾਲਾਂ ਦਾ ਵੀ ਹੜ੍ਹ ਜਿਹਾ ਆ ਰਿਹਾ ਸੀ ਵੀ ਐਡੀ ਵੱਡੀ ਮਜਬੂਰੀ ਕੀ ਬਣ ਗਈ। ਇੱਕ ਪਾਸੇ ਇੱਦਾਂ ਲੱਗਦਾ ਵੀ ਬੱਚੇ ਦੇ ਪ੍ਰਤੀ ਉਹਨਾਂ ਨੂੰ ਇਹ ਵੀ ਹੈਗਾ ਫਿਕਰ ਕਿ ਬੱਚੇ ਨੂੰ ਇਮੀਡੀਏਟਲੀ ਕੋਈ ਚੀਜ਼ ਚਾਹੀਦੀ ਹੋਵੇ ਮਿਲ ਵੀ ਜਾਊਗੀ।
ਬਿਲਕੁਲ। ਹੂੰ।
ਦੂਜੀ ਗੱਲ ਹੈ ਫਿਰ ਬੱਚੇ ਨੂੰ ਜਿਹੜਾ ਕਿ ਅਸੀਂ ਕਈ ਵਾਰ ਪੰਛੀਆਂ ਵਿੱਚ ਐਟੀਟਿਊਡ ਨਹੀਂ ਦੇਖਦੇ ਵੀ ਕੀ ਮਜਬੂਰੀਆਂ ਬਣ ਗਈਆਂ, ਕਿ ਸਾਡੇ ਸਮਾਜ ਦਾ ਮਤਲਬ ਕਿਹੋ ਜਿਹਾ ਮਤਲਬ ਨਜ਼ਰੀਆ ਹੈਗਾ ਜਿਹਦੇ ਵਿੱਚ ਅਸੀਂ ਮਤਲਬ ਦੇਖ ਰਹੇ ਹਾਂ ਇਸ ਵੇਲੇ ਕਿ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਇਸ ਤਰ੍ਹਾਂ ਕ੍ਰੈਡਲ ਛੱਡਣਾ ਵੀ ਕੀ ਕੋਈ, ਜਿਵੇਂ ਅਸੀਂ ਪਹਿਲਾਂ ਕੁਛ ਐਕਸਪੀਰੀਅੰਸ ਕੀਤਾ ਵੀ ਅਨਵੈਡਡ ਮਦਰ, ਕਿ ਇੱਦਾਂ ਦੀ ਗੱਲ ਹੋਊਗੀ ਵੀ ਕੀ ਜਾਂ ਪਰਵਰਿਸ਼ ਇੰਨੀ ਕੋਸਟਲੀ ਹੋਊਗੀ, ਕਿ ਆਰਥਿਕ ਹਾਲਾਤ ਇਹਦੇ ਵਿੱਚ ਇਨਵੋਲਵ ਹੈਗੀਆਂ ਕਿਸ ਤਰ੍ਹਾਂ ਦੀ, ਕਿ ਸਾਡੀ ਐਜੂਕੇਸ਼ਨ ਦਾ ਵੀ ਪੜ੍ਹਾਈ ਲਿਖਾਈ ਦੇ ਵਿੱਚ ਸਾਡੀ ਉਹ ਐਜੂਕੇਸ਼ਨ ਬੱਚਿਆਂ ਨੂੰ ਪੜ੍ਹਾਉਣਾ ਤਾਂ ਹੈਗਾ, ਅਤੇ ਬੱਚਿਆਂ ਨੂੰ ਪੜ੍ਹਾਉਣਾ ਕੀ ਚੀਜ਼ ਹੈ, ਕਿ ਵਾਕਈ ਇੱਕ ਅੱਛੇ ਇਨਸਾਨ ਬਣਨਾ, ਜਿਹਨੂੰ ਕਹਿੰਦੇ ਇਨਸਾਨੀਅਤ ਵਾਲੇ ਫੈਸਲੇ ਜਿਹੜੇ ਹੈਗੇ ਆ ਬੀਇੰਗ ਏ ਇਨਸਾਨ, ਅਤੇ ਜੇ ਉਹਦੇ ਅੰਦਰ ਇਨਸਾਨੀਅਤ ਵਾਲਾ ਗੁਣ ਹੀ ਨਾ ਝਲਕੇ, ਹੁਣ ਮਾਈਕ ਦੇ ਵਿੱਚ ਮਾਈਕ ਵਾਲਾ ਗੁਣ ਨਾ ਝਲਕੇ, ਤੁਸੀਂ ਲਾਈਕ ਹੀ ਨਹੀਂ ਕਰਨਾ, ਉਹਨੇ ਕਹਿਣਾ ਪਰਾਂ ਰੱਖ ਦੇ।
ਹੂੰ। ਬਿਲਕੁਲ। ਸਵਾਲ ਤਾਂ ਬਹੁਤ ਖੜ੍ਹੇ ਹੁੰਦੇ ਨੇ ਕਿ ਤੁਹਾਡੇ ਜ਼ਿਹਨ 'ਚ ਵੀ ਆ, ਸਾਡੇ ਵੀ ਆ।
ਹਾਂਜੀ
ਅੱਜ ਕੱਲ੍ਹ ਕਹਿੰਦੇ ਬੱਚਿਆਂ ਨੂੰ ਤਾਂ ਹਰ ਇੱਕ ਕੋਈ ਪਿਆਰ ਕਰਦਾ, ਲੋਕ ਬੱਚਿਆਂ ਵਾਸਤੇ ਤਰਸਦੇ ਆ, ਲੇਕਿਨ ਪੰਘੂੜੇ ਦੇ 2 ਦਿਨ ਦੀ ਬੱਚੀ ਨੂੰ ਛੱਡ ਕੇ ਜਾਣਾ, ਕਿਤੇ ਨਾ ਕਿਤੇ ਕੋਈ ਨਾ ਕੋਈ ਮਜਬੂਰੀ ਇੱਦਾਂ ਦੀ, ਕੀ ਕਹਿ ਸਕਦੇ ਆਪਾਂ, ਪਰ ਸਵਾਲ ਖੜ੍ਹੇ ਕਰਦੇ ਆ।
ਹਾਂ, ਮਤਲਬ ਉਹ ਮਜਬੂਰੀਆਂ ਨੂੰ ਕੀ ਦੂਰ ਨਹੀਂ ਕੀਤਾ ਜਾ ਸਕਦਾ? ਸਵਾਲ ਤਾਂ ਇਹੀ ਹੈ ਨਾ ਕਿ ਮਤਲਬ ਜੇ ਅਸੀਂ ਵਿਕਾਸ ਵੱਲ ਵੱਧ ਰਹੇ ਹਾਂ ਤੇ ਹੁਣ ਮਜਬੂਰੀਆਂ ਦੀ ਭੇਟ ਚੜ੍ਹੀ ਜਾਵਾਂਗੇ ਅਸੀਂ।
ਬਿਲਕੁਲ।
ਜੇਕਰ ਬੱਚਾ ਜਿਹੜਾ ਸਾਡਾ ਹੈਗਾ, ਜੇ ਉੱਦਾਂ ਆਪਾਂ ਓਵਰਆਲ ਹੁਣ ਪਿਕਚਰ ਦੇਖੀਏ ਵੀ ਸਾਡੇ ਬੱਚੇ ਇਹਨਾਂ ਦੇ ਜਿਹੜੇ ਛੋਟੀ ਜਿਹੀ ਉਮਰ 'ਚ ਹੁੰਦੇ 5-6 ਸਾਲ ਤੱਕ ਹੈ ਨਾ, ਵੀ ਉਹ ਬੱਚੇ ਹੈ ਕਿੰਨੇ ਟੋਟਲ ਸਮਾਜ ਦੇ ਵਿੱਚ, ਇਹ 10% ਪਲੱਸ ਦੀ ਗਿਣਤੀ ਹੈ, ਜਿਹਨੂੰ ਕਹਿੰਦੇ ਵੀ ਟੋਟਲ ਆਬਾਦੀ ਦਾ ਸਾਡੇ ਦੇਸ਼ ਦੀ 16 ਕਰੋੜ ਤੋਂ ਘੱਟ ਨਹੀਂ ਬਣਦੇ, ਵੱਧ ਹੀ ਬਣਦੇ ਆ, ਸਰਵੇ ਦੀਆਂ ਰਿਪੋਰਟਾਂ ਇਹ ਹੈਗੀਆਂ।
ਹੂੰ। ਹੂੰ।
ਫਿਰ ਸਵਾਲ ਪੈਦਾ ਹੁੰਦਾ ਵੀ ਇਹਦੇ ਵਿੱਚ ਔਰਫਨ ਬੱਚੇ ਵੀ ਹੁੰਦੇ ਜਿਨ੍ਹਾਂ ਨੂੰ ਮਾਂ-ਬਾਪ ਜਾਂ ਜਿਹੜੀ ਪਰਵਰਿਸ਼ ਕਰਨ ਵਾਲੇ ਜਿਹੜੇ ਹੈਗੇ ਆ ਉਹ ਮਾਹੌਲ ਨਹੀਂ ਦੇਣ ਵਾਲੇ ਨਹੀਂ ਹੁੰਦੇ, ਉਹਦੇ 'ਚ ਗਿਣਤੀ ਬਹੁਤ ਹੈ, 20% ਬੱਚੇ।
ਹੂੰ। ਹੂੰ।
ਹੁਣ 20% ਬੱਚੇ ਜਿਹਨੂੰ ਅਸੀਂ ਔਰਫਨ ਕਹਿ ਦਿੰਦੇ ਵੀ ਔਰਫਨ ਹੋ ਗਏ, ਅਤੇ ਫਿਰ ਉਹਨਾਂ ਨੂੰ ਸੰਭਾਲਦੇ ਕਿੱਦਾਂ ਔਰਫਨ ਨੂੰ? ਔਰਫਨ ਲਈ ਅਰੇਂਜਮੈਂਟ ਹੈਗਾ? ਉਹ ਔਰਫਨ ਦੇ ਲਈ ਅਰੇਂਜਮੈਂਟ ਤਾਂ 1.5% ਦਾ ਵੀ ਨਹੀਂ, 1.5% ਦਾ ਵੀ ਅਰੇਂਜਮੈਂਟ ਨਾ ਹੋਣ ਕਰਕੇ ਫਿਰ ਉਹ ਬੱਚਿਆਂ ਨੂੰ ਜਦੋਂ ਪਰਵਰਿਸ਼ ਪ੍ਰੋਪਰ ਨਹੀਂ ਮਿਲਣੀ, ਅਤੇ ਉਹ ਬੱਚੇ ਹੁਣ ਸਮਾਜ ਤਾਂ ਜਾਂਦਾ ਸਾਡਾ ਵਿਕਾਸ ਵੱਲ ਨੂੰ, ਦੇਸ਼ ਨੇ ਵਧਣਾ ਵਿਕਾਸ ਵੱਲ ਨੂੰ, ਦੇਸ਼ ਵਧ ਰਿਹਾ ਹੈ ਨਾ, ਤਰੱਕੀ ਕਰ ਰਿਹਾ, ਅਤੇ ਇਹਦੇ ਵਿੱਚ ਜਿਹੜਾ ਨੌਜਵਾਨ ਸਾਡਾ ਬੱਚਾ ਆ ਰਿਹਾ ਇਹਦੇ ਵਿੱਚ, ਅਤੇ ਉਹ ਬੱਚਾ ਕਿੱਦਾਂ ਦਾ ਆਊਗਾ? ਜਿਹੜੇ ਬੱਚਿਆਂ ਨੂੰ ਉਹ ਲੋੜੀਂਦਾ ਵਾਤਾਵਰਨ ਨਹੀਂ ਮਿਲਣਾ। ਸਾਡਾ ਲਾਈਫ ਸਟਾਈਲ ਕਿੱਦਾਂ ਦਾ, ਅਸੀਂ ਕਹਿੰਦੇ ਵੀ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦੇ ਸਕਦੇ, ਸਾਡਾ ਲਾਈਫ ਸਟਾਈਲ ਇੱਦਾਂ ਦਾ, ਅਸੀਂ ਸਾਡੀ ਆਜ਼ਾਦੀ, ਸਾਡਾ ਫਲਾਣਾ ਹੈ ਨਾ, ਇਹ ਸਾਰੀਆਂ ਚੀਜ਼ਾਂ ਮਤਲਬ ਸਾਨੂੰ ਇੱਦਾਂ ਮਹਿਸੂਸ ਹੋ ਰਿਹਾ ਵੀ ਸਾਨੂੰ ਮਾਂ ਬਾਪ ਤੋਂ ਲੈ ਕੇ ਜਿਹੜੇ ਬੱਚਿਆਂ ਨੂੰ ਸੰਸਕਾਰ ਮਿਲਣੇ ਚਾਹੀਦੇ ਹੈ, ਐਜੂਕੇਸ਼ਨ ਦੇ ਵਿੱਚ ਜਿਹੋ ਜਿਹਾ ਸਿਲੇਬਸ ਚਾਹੀਦਾ ਹੈ, ਜਿੰਨੀ ਸੈਂਸਿਟੀਵਿਟੀ ਤੇ ਅਵੇਅਰ ਟੀਚਰ ਚਾਹੀਦੇ ਹੈ ਕਿ ਮੈਂ ਸਮਾਜ ਨੂੰ, ਬੱਚਾ ਸਮਾਜ ਨੂੰ ਕਿਹੋ ਜਿਹਾ ਮਤਲਬ ਜਿਹੜਾ ਮਤਲਬ ਇੱਕ ਜਿਵੇਂ ਜੇ ਆਫੀਸਰ ਵੀ ਬਣਾਉਣਾ ਹੈ ਤੇ ਉਹ ਆਫੀਸਰ ਕਿੱਦਾਂ ਦਾ ਹੋਣਾ ਚਾਹੀਦਾ, ਉਹ 'ਚ ਇਨਸਾਨੀਅਤ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਕਈਆਂ ਕੋਲ ਪੈਸਾ, ਪਦਾਰਥ, ਪਦਵੀਆਂ ਬਹੁਤ ਵੱਡੀਆਂ ਹੁੰਦੀਆਂ, ਸਾਡਾ ਨਾਮ ਲੈਣ ਨੂੰ ਵੀ ਦਿਲ ਨਹੀਂ ਕਰਦਾ। ਤੇ ਚਲੋ ਉਹ ਚੀਜ਼ਾਂ ਜਿਹੜੀਆਂ ਬਹੁਤ ਸਵਾਲ ਖੜ੍ਹੇ ਕਰ ਰਹੀਆਂ ਵੀ ਇਹਦੇ ਪਿੱਛੇ ਡਿਸਕ੍ਰਿਮੀਨੇਸ਼ਨ ਜੈਂਡਰ ਦੀ ਹੈਗੀ ਹੈ, ਤੇ ਜੈਂਡਰ ਦੀ ਡਿਸਕ੍ਰਿਮੀਨੇਸ਼ਨ ਜੇਕਰ ਬੱਚੀ ਪ੍ਰਤੀ, ਜੇ ਹੁਣ ਸਾਡੇ ਕੋਲ ਬੱਚੀਆਂ ਜ਼ਿਆਦਾ ਆਈਆਂ, ਹੋਰ ਕ੍ਰੈਡਲ ਜਿਹੜੇ ਹੈਗੇ ਸੀ ਨਾ, ਹੋਰ ਕ੍ਰੈਡਲਾਂ 'ਚੋਂ ਵੀ ਆਈਆਂ, ਪਰ ਇਸ ਕ੍ਰੈਡਲ ਦੇ ਵਿੱਚ ਵੀ ਕਾਫੀ ਸਾਡੇ ਕੋਲ ਜਿਹੜੀ ਹੈਗੀਆਂ ਮਤਲਬ ਲਗਭਗ 18 ਬੱਚੇ ਆਏ ਹੈ। ਤੇ ਉਸ ਦੇ ਵਿੱਚ ਮਤਲਬ ਜੇਕਰ ਬੱਚੀਆਂ ਪ੍ਰਤੀ ਸਾਡਾ ਨਜ਼ਰੀਆ ਇੱਦਾਂ ਦਾ ਹੈ, ਹੁਣ ਬੱਚੀ ਨੇ ਹੀ ਅੱਗੇ ਜਿਹੜੀ ਮਾਂ ਬਣ ਕੇ ਤੇ ਉਹ ਬੱਚਿਆਂ ਨੂੰ ਮਾਹੌਲ ਦੇਣਾ ਸੀ। ਜੇਕਰ ਉਸ ਬੱਚੀ ਨੂੰ ਸਾਡਾ ਨਜ਼ਰੀਆ ਇੱਦਾਂ ਦਾ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕੁੱਲ ਦੀ, ਕਿ ਅੱਗੇ ਵੰਸ਼ ਚੱਲਦਾ ਹੁੰਦਾ ਮੁੰਡੇ ਨਾਲ ਤੇ ਮੁੰਡਾ ਸਾਡੀ ਕੇਅਰ ਕਰਦਾ ਹੈ ਜੀ, ਇਹਦਾ ਹੁਣ ਬਹੁਤ ਕੁਝ ਪ੍ਰੂਵ ਹੋ ਚੁੱਕਿਆ ਨਾ ਕਿ ਕੇਅਰ ਦੇ ਵਿੱਚ ਬੱਚੀਆਂ ਪਿੱਛੇ ਨਹੀਂ ਹੈਗੀਆਂ, ਕੇਅਰ ਦੇ ਵਿੱਚ ਬੱਚੀਆਂ ਅੱਗੇ ਆ ਸੰਭਾਲਣ ਦੇ ਵਿੱਚ।
ਜੀ ਬਿਲਕੁਲ।
ਇਹਦਾ ਪ੍ਰਭਾਵ ਆਸਰਾ ਸਾਡੀਆਂ ਹੱਡ ਬੀਤੀਆਂ ਵੀ ਹੈਗੀਆਂ ਵੀ ਮੁੰਡੇ ਸੰਭਾਲਦੇ ਹੈਗੇ ਆ, ਪਰ ਮੁੰਡਿਆਂ ਨਾਲੋਂ ਕੁੜੀਆਂ ਘੱਟ ਨਹੀਂ ਸੰਭਾਲਦੀਆਂ, ਜ਼ਿਆਦਾ ਸੰਭਾਲਦੀਆਂ, ਭਾਵੇਂ ਉਹਨਾਂ ਨੂੰ ਆਪਣੇ ਪੇਕੇ ਪਰਿਵਾਰ 'ਚ ਕਿਉਂ ਨਾ ਲਿਜਾਇਆ, ਸਹੁਰੇ ਪਰਿਵਾਰ 'ਚ ਕਿਉਂ ਨਾ ਲਿਜਾਣਾ ਪੈ ਜਾਏ।
ਬਿਲਕੁਲ, ਅੱਜ ਦੇ ਜ਼ਮਾਨੇ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਅੱਜ ਦੇ ਜ਼ਮਾਨੇ 'ਚ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ, ਚਾਹੇ ਕਿਸੇ ਖੇਤਰ 'ਚ ਵੀ ਹੋਣ, ਸਿੱਖਿਆ ਦੇ ਹੋਣ, ਪੜ੍ਹਾਈ ਦੇ ਹੋਣ ਜਾਂ ਤਕਨੀਕੀ ਖੇਤਰ ਦੇ ਵਿੱਚ ਹੋਣ, ਪਰ ਮਾਂ-ਬਾਪ ਦੀ ਕੇਅਰ ਸਭ ਤੋਂ ਜ਼ਿਆਦਾ ਕੁੜੀਆਂ ਹੀ ਕਰਦੀਆਂ।
ਹਾਂ,
ਇਹ ਤਾਂ ਸਭ ਨੇ ਅੱਜ ਦੇ ਜ਼ਮਾਨੇ 'ਚ ਦੇਖ ਲਿਆ।
ਤੇ ਫਿਰ ਹੁਣ ਜਿਹੜਾ ਜੇ ਦੇਖ ਲਿਆ, ਜੇ ਹੁਣ ਐਡੀ ਵੱਡੀ ਕਮਜ਼ੋਰੀ ਜਿਹੜੀ ਹੈਗੀ ਸਾਡੀ, ਤੁਸੀਂ ਰਿਐਲਿਟੀ ਨੂੰ ਨਜ਼ਰਅੰਦਾਜ਼ ਕਰਕੇ ਜੇਕਰ ਫੈਸਲਾ ਲਵਾਂਗੇ ਤੇ ਫਿਰ ਦੇ ਕੋਂਸੀਕੁਐਂਸ ਕਿੱਦਾਂ ਦੇ ਨਿਕਲਣਗੇ।
ਬਟ ਸਵਾਲ ਖੜ੍ਹੇ ਹੁੰਦੇ ਆ। ਹੂੰ ਹੂੰ
ਮੈਂ ਇਹਦੇ ਨਾਲ ਬਹੁਤ ਸਾਰੇ ਫੈਕਟਰ ਹੈਗੇ ਸਮਾਜ ਦੇ ਵਿੱਚ, ਵਾਤਾਵਰਨ, ਕੀ ਲੜਕੀਆਂ ਸੇਫ ਹੈ, ਕੀ ਹੈ, ਕਿਹੋ ਜਿਹਾ ਸਾਡਾ ਨਜ਼ਰੀਆ ਬਣਦਾ ਜਾ ਰਿਹਾ। ਮੈਂ ਉਹੀ ਕਹਿ ਰਿਹਾ ਵੀ ਇਹ ਪੇਰੈਂਟਸ ਤੋਂ ਲੈ ਕੇ, ਐਜੂਕੇਸ਼ਨ ਦੇ ਸਿਲੇਬਸ ਤੋਂ ਲੈ ਕੇ, ਟੀਚਰਾਂ ਤੋਂ ਲੈ ਕੇ ਸਾਨੂੰ ਸਮਝਣਾ ਪਊਗਾ ਵੀ ਸਾਡੀਆਂ ਜ਼ਿੰਮੇਵਾਰੀਆਂ ਕੀ ਬਣਦੀਆਂ, ਵੀ ਜੇਕਰ ਬੱਚੇ ਨੂੰ ਆਫੀਸਰ ਬਣਾਉਣਾ ਤਾਂ ਕਿੱਦਾਂ ਦਾ ਆਫੀਸਰ ਹੋਣਾ ਚਾਹੀਦਾ, ਕਿਹੜਾ ਭਾਵੇਂ ਇੰਜੀਨੀਅਰ ਬਣਾਉਣਾ, ਭਾਵੇਂ ਉਹਨੂੰ ਜਿਹੋ ਜਿਹਾ ਵੀ ਮਤਲਬ ਮਰਜ਼ੀ ਅਸੀਂ ਕਹਿ ਲਓ ਵੀ ਬਣਾਉਣਾ, ਬਿਜ਼ਨਸਮੈਨ ਬਣਾਉਣਾ, ਤੇ ਉਸ ਦੇ ਵਿੱਚ ਉਹਦਾ ਨਜ਼ਰੀਆ ਕਿੱਦਾਂ ਦਾ ਹੋਊਗਾ। ਉਹ ਨਜ਼ਰੀਆ ਜਿਹੜਾ ਹੈਗਾ, ਜਿਹੋ ਜਿਹੀ ਉਹਨੂੰ ਪਰਵਰਿਸ਼ ਦੇ ਵਿੱਚ ਜਿਹੋ ਜਿਹਾ ਉਹਨੂੰ ਮਾਹੌਲ ਮਿਲਣਾ, ਜਿਹੋ ਜਿਹੀਆਂ ਵੈਲਿਊਜ਼ ਇਨਸਾਨੀਅਤ ਕਦਰਾਂ ਕੀਮਤਾਂ ਵਾਲੀਆਂ ਮਿਲਣੀਆਂ ਹੈਗਾ, ਤੇ ਉਸ ਦੇ ਨਾਲ ਹੀ ਉਹਦੇ ਅੰਦਰ ਇੱਕ ਸੰਸਕਾਰ ਪੈਦਾ ਹੋਣੇ ਹੈ ਜਿਹਨੇ ਹਰ ਸਿਚੁਏਸ਼ਨ ਦੇ ਵਿੱਚ ਉਹਨੂੰ ਰਿਸਪੌਂਡ ਕਰਨ ਦਾ ਆਧਾਰ ਬਣਨਾ ਹੈ, ਤੇ ਉਹਨੂੰ ਦੇਖਣ ਦਾ, ਜ਼ਿੰਦਗੀ ਨੂੰ ਅਤੇ ਆਹ ਮਤਲਬ ਆਪਣੇ ਜੀਵਨ ਨੂੰ ਤੇ ਜਗਤ ਨੂੰ ਦੇਖਣ ਦਾ ਇੱਕ ਨਜ਼ਰੀਆ ਦੇਣਾ। ਉਹ ਸਾਨੂੰ ਅੱਜ ਸੰਸਕਾਰ ਜਿਹੜੇ ਹੈਗੇ, ਜਿਹੜੇ ਕਿ ਮਾਂ ਦੇ ਪੇਟ ਤੋਂ ਲੈ ਕੇ ਹੀ ਤੇ ਅਖੀਰਲੇ ਦਮ ਤੱਕ ਇਨਸਾਨ ਨੂੰ ਪ੍ਰਭਾਵਿਤ ਕਰਦੇ ਹਨ, ਇਹ ਵਾਤਾਵਰਨ ਜਿਹੜਾ ਹੈਗਾ।
ਬਿਲਕੁਲ
ਤੇ ਇਹ ਵਾਤਾਵਰਨ ਸਾਨੂੰ ਅੱਜ ਉਹ ਪ੍ਰੋਪਰ ਨਾ ਮਿਲਣ ਕਰਕੇ ਹੀ ਇਹ ਰਿਜ਼ਲਟ ਸਾਡੇ ਸਾਹਮਣੇ ਆ ਰਹੇ ਹੈ ਕਿ ਅੱਜ ਅਸੀਂ ਵੱਡੇ ਪੱਧਰ 'ਤੇ ਇਹ ਕਮਜ਼ੋਰੀਆਂ ਵਿੱਚੋਂ ਬਾਹਰ ਨਹੀਂ ਨਿਕਲ ਪਾ ਰਹੇ। ਭਾਵੇਂ ਉਹ ਆਰਥਿਕ ਕਮਜ਼ੋਰੀ ਹੈ, ਇਕੁਐਲਿਟੀ ਜਿਹੜੀ ਅਸੀਂ ਬੜਾ ਰੌਲਾ ਪਾਇਆ ਹੋਇਆ, ਫਿਰ ਇਕੁਐਲਿਟੀ ਗਰਾਊਂਡ 'ਤੇ ਰਿਐਲਿਟੀ ਕੁਛ ਹੋਰ ਹੈਗੀ ਹੈ।
ਜੀ। ਬਿਲਕੁਲ। ਹੂੰ
ਅਤੇ ਜੇਕਰ ਅਸੀਂ ਡਿਸਕ੍ਰਿਮੀਨੇਸ਼ਨ ਦੀ ਗੱਲ ਕਰੀਏ, ਉਸ ਮਾਂ ਨੇ ਤਾਂ ਸਾਰਾ ਬੱਚੇ ਨੂੰ ਵਾਤਾਵਰਨ ਦੇਣਾ ਹੈਗਾ, ਸਾਰਾ ਜਿਹੜੀ ਫਾਊਂਡੇਸ਼ਨ ਹੈਗੀ ਹੈ ਪਰਿਵਾਰ ਦੀ, ਜਿਹੜਾ ਕਿ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ, ਜਿਹਦੇ ਨਾਲ ਸਮਾਜ ਬਣਦਾ ਪਰਿਵਾਰ ਜੋੜ ਕੇ, ਅਤੇ ਉਹਦੇ ਵਿੱਚ ਬੱਚੇ ਨੂੰ ਜੇ ਹੁਣ ਬੱਚੇ ਨੂੰ ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਤਾਂ ਮਤਲਬ ਬੇਗਾਨੇ ਘਰ ਚਲੀ ਜਾਣੀ ਹੈ, ਜੇ ਇਹ ਸੋਚ ਹੈ ਸਾਡੀ, ਤੇ ਫਿਰ ਇਹਦਾ ਮਤਲਬ ਅਸੀਂ ਉਹਨੂੰ ਉਹ ਐਕਸਪੋਜ਼ਰ, ਅਪਰਚੂਨਿਟੀ, ਉਹ ਮੌਕੇ ਵੀ ਨਹੀਂ ਦੇ ਪਾਵਾਂਗੇ।
ਹੂੰ ਹੂੰ
ਫਿਰ ਤਾਂ ਹਰ ਲੈਵਲ 'ਤੇ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਕਰਾਂਗੇ। ਫਿਰ ਉਹਦਾ ਵਿਕਾਸ ਬੱਚੀ ਦਾ ਉਸ ਲੈਵਲ ਦਾ ਨਹੀਂ ਹੋਏਗਾ ਤੇ ਬੱਚਿਆਂ ਦਾ ਵਿਕਾਸ ਕਿੱਦਾਂ ਕਰੇਗੀ, ਬੱਚਿਆਂ ਪ੍ਰਤੀ ਕਿੱਦਾਂ ਸੋਚੇਗੀ?
ਬਿਲਕੁਲ।
ਸਾਡੇ ਆਉਂਦੀ ਸਾਰੀ ਮੈਡਮ ਕੋਲ ਜਦੋਂ ਬੱਚੀ ਇਹਨਾਂ ਨੇ ਦੇਖਿਆ ਤੇ ਫਟਾਫਟ ਮੇਰੇ ਤਾਂ ਦਿਮਾਗ 'ਚ ਉਹ ਚੀਜ਼ਾਂ ਨਹੀਂ ਵੀ ਆਈਆਂ। ਮੈਂ ਤਾਂ ਕਿਹਾ, ਮੈਂ ਕਿਹਾ ਵੀ ਚਲੋ ਠੀਕ ਹੈ, ਇਸ ਬਿਲਡਿੰਗ ਦੇ ਵਿੱਚ ਤੇ ਬੱਚੀ ਦਾ ਇੱਦਾਂ ਦਾ ਕਮਰਾ ਹੋਣਾ ਚਾਹੀਦਾ ਹੈ ਤੇ ਜਨਰੇਟਰ ਲੱਗਿਆ ਹੋਇਆ ਵੀ ਜਦੋਂ ਬਿਜਲੀ ਜਾਂਦੀ ਹੈ ਤਾਂ ਜਨਰੇਟਰ ਚੱਲ ਜਾਊਗਾ। ਇਹਨਾਂ ਨੇ ਇਕੱਲਾ ਇਕੱਲਾ ਕ੍ਰੈਡਲ ਦੇਖਿਆ, ਨਹੀਂ ਜੀ, ਇਹਦੇ ਕੁਛ ਵੀ ਹੋ ਸਕਦਾ ਜਨਰੇਟਰ ਨੂੰ, ਨਹੀਂ ਉਹਦੇ ਲਈ ਇਨਵਰਟਰ ਚਾਹੀਦਾ, ਇੱਦਾਂ ਦਾ ਚਾਹੀਦਾ।
ਕਹਿੰਦੇ ਮਾਂ ਦਾ ਦਿਲ ਬਹੁਤ ਵੱਡਾ ਹੁੰਦਾ, ਚਾਹੇ ਮਾਂ ਕਿੰਨੀ ਦੀ ਉਮਰ ਦੀ ਵੀ ਨਾ ਹੋਵੇ, ਬੱਚਾ ਤਾਂ ਉਹਦੇ ਲਈ ਬੱਚਾ ਹੈ।
ਮਤਲਬ
ਮੈਮ, ਜਦੋਂ ਪਹਿਲੀ ਵਾਰੀ ਤੁਸੀਂ ਉਸ ਬੱਚੇ ਨੂੰ ਦੇਖਿਆ, ਬੱਚੀ ਨੂੰ, ਤਾਂ ਮੇਰੇ ਕੋਲ ਮੈਂ ਇਮੋਸ਼ਨਲ ਵਾਲੀ ਗੱਲ ਹੈ, ਕਿਸ ਤਰ੍ਹਾਂ ਦਾ ਸੀ ਉਹ ਸਮਾਂ ਜਦ ਤੁਹਾਡੇ ਕੋਲ ਹੱਥ 'ਚ ਆਹ ਗੁੜੀਆ ਆਈ ਹੈ?
ਪਰਮਾਤਮਾ ਦੀ ਕਿਰਪਾ ਦੇ ਨਾਲ ਦਾਤੇ ਨੇ ਇੰਨੀ ਕੁ ਮਿਹਰ ਕੀਤੀ ਆ ਕਿ ਕੋਸ਼ਿਸ਼ ਕਰੀਦੀ ਆ ਕਿ ਹਰ ਇੱਕ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਨੂੰ ਦੇਖਣ ਦੀ।
ਬਿਲਕੁਲ।
ਬਹੁਤ ਪਿਆਰੀ ਬੱਚੀ ਆ, ਬਹੁਤ ਇਮੋਸ਼ਨਲ ਕਰ ਜਾਂਦੀ ਹੈ, ਬੜਾ ਮਤਲਬ ਲਗਾਵ ਫੀਲ ਹੋ ਰਿਹਾ ਉਹਦੇ ਨਾਲ।
ਹੂੰ ਹੂੰ।
ਤੇ ਉਹੀ ਜਿਵੇਂ ਇਹਨਾਂ ਦੇ ਕਹਾਣੀ ਕਿ ਵੀ ਪਹਿਲਾਂ ਹੀ ਸਾਰੀਆਂ, ਮਤਲਬ ਠੀਕ ਹੈ, ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਬਹੁਤ ਵਧੀਆ ਅਰੇਂਜਮੈਂਟਸ ਕੀਤੇ ਆ।
ਜੀ ਜੀ।
ਮੈਂ ਉਸ ਟਾਈਮ ਆਊਟ ਆਫ ਸਟੇਸ਼ਨ ਸੀਗੀ ਤੇ ਆਉਂਦੇ ਮੈਨੂੰ ਟਾਈਮ ਲੱਗ ਰਿਹਾ ਸੀਗਾ ਤੇ ਮੈਂ 10 ਕੁ ਘੰਟੇ ਬਾਅਦ ਪਹੁੰਚੀ ਹਾਂ। ਤੇ ਆ ਕੇ ਸਭ ਤੋਂ ਪਹਿਲਾਂ ਮੈਂ ਚੈੱਕ ਕੀਤਾ ਕਿ ਵੀ ਇਨਵਰਟਰਸ ਵਰਕ ਕਰ ਰਹੇ ਹੈਗੇ ਆ। ਐਂ ਕਹਿੰਦੇ ਨਹੀਂ, ਅਸੀਂ ਆਟੋ 'ਤੇ ਜਨਰੇਟਰ ਲਗਾਇਆ। ਮੈਂ ਕਿਹਾ ਨਹੀਂ, ਰਾਤ ਨੂੰ ਇੱਕੋ ਦਮ ਕੋਈ ਪ੍ਰੋਬਲਮ ਆ ਜਾਏ, ਡੀਜ਼ਲ ਨਹੀਂ ਹੈਗਾ ਜਾਂ ਕੋਈ ਹੋਰ ਦਿੱਕਤ ਆ ਗਈ ਤੇ ਵੀ ਉਹ ਵੀ ਜ਼ਰੂਰੀ ਹੈਗਾ।
ਜੀ।
ਫਿਰ ਨਾਲ ਟਾਰਚ ਅਲੱਗ ਰਖਾਈ, ਕੈਟਲ ਪਾਣੀ ਗਰਮ ਕਰਨ ਵਾਸਤੇ ਕੈਟਲ ਅਲੱਗ ਰਖਾਈ, ਫਰਿੱਜ ਰਖਵਾਇਆ ਛੋਟਾ, ਵੀ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਈ।
ਹੂੰ।
ਜੇ ਬੱਚੀ ਰੋਣ ਦਾ ਮੌਕਾ ਨਾ ਮਿਲੇ ਉਹਨੂੰ, ਗਰਮ ਪਾਣੀ, ਬੋਇਲਡ ਵਾਟਰ ਵੀ ਚਾਹੀਦਾ, ਪਾਣੀ ਠੰਡਾ ਵੀ ਚਾਹੀਦਾ। ਇੱਕੋ ਦਮ ਮਿਕਸ ਕੀਤਾ ਦੁੱਧ, ਜਿਹੜਾ ਡਾਕਟਰ ਨੇ ਲੈਕਟੋਜ਼ਨ 1 ਲਿਖਿਆ, ਵੀ ਉਹ ਖਤਮ ਤਾਂ ਨਹੀਂ ਹੋ ਰਿਹਾ, ਐਡਵਾਂਸ 'ਚ ਪਹਿਲਾਂ ਰੱਖੇ ਗਏ ਆ, ਸਾਰੇ ਡਾਈਪਰ ਪਏ ਆ, ਸਾਰਾ ਕੁਝ ਪਿਆ। ਤੇ ਉਹ ਚੀਜ਼ਾਂ ਸਾਰੀਆਂ ਆ ਕੇ ਫਿਰ ਉਸ ਤਰ੍ਹਾਂ ਚੈੱਕ ਕੀਤੀਆਂ ਵੀ ਮਤਲਬ ਜਿਵੇਂ ਆਪਾਂ ਨੂੰ ਹੁੰਦਾ ਕਿ ਸਾਡੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਨੀਡ ਆ, ਉਹ ਸਾਰੀਆਂ ਨੀਡਸ ਨੂੰ ਰਿਸਪੋਂਸੀਬਿਲਟੀ ਨਾਲ ਫੀਲ ਕੀਤਾ ਵੀ ਇਹ ਹੋਣੀਆਂ ਚਾਹੀਦੀਆਂ ਉਹਦੇ ਕੋਲ।
ਬਿਲਕੁਲ, ਨੀਡਸ ਨੂੰ ਪੂਰਾ ਕੀਤਾ। ਤੁਹਾਡੇ ਕੋਲ ਟੀਮ ਹੈ ਮੈਨੇਜਮੈਂਟ ਦੀ, ਕੀ ਕਹਿੰਦੇ ਮੈਡੀਕਲ ਸਟਾਫ ਤੁਹਾਡੇ ਕੋਲ ਹੈ, ਜਿਸ ਤਰ੍ਹਾਂ ਕੋਈ ਬੱਚਾ ਕਿਸੇ ਵੀ ਕੰਡੀਸ਼ਨ 'ਚ ਆਉਂਦਾ।
ਹਾਂਜੀ।
ਪਰ ਹੁਣ ਬੱਚੀ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ? 2 ਦਿਨ ਦੀ ਬੱਚੀ ਸੀ, ਕਹਿੰਦੇ ਤੁਹਾਡੇ ਕੋਲ ਆਈ ਹੈ।
ਹਾਂਜੀ।
ਹਾਲਾਤ ਕਿਸ ਤਰ੍ਹਾਂ ਦੇ ਬੱਚੇ ਸਟੇਬਲ ਹੈ ਜਾਂ ਕੋਈ ਕਿਆ? ਮੇਰੇ ਪੁੱਛਣ ਦਾ ਮਤਲਬ ਬਿਲਕੁਲ ਕਲੀਅਰ ਹੈ ਕਿ ਹੁਣ ਬੱਚੀ, ਤੁਸੀਂ ਦੱਸ ਰਹੇ ਸੀ, ਗੱਲਾਂ ਕਰ ਰਹੇ ਸੀ ਵੀ ਮੈਡੀਕਲ ਦੇ ਟਰੀਟਮੈਂਟ ਦੇ ਲਈ ਹੋਸਪਿਟਲ 'ਚ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ, ਕਿਉਂਕਿ ਉਹ ਸਾਡਾ ਸਭ ਤੋਂ ਪਹਿਲਾ ਫਰਜ਼ ਹੁੰਦਾ ਕਿ ਬੱਚੀ ਨੂੰ ਸੇਫ ਕਿੱਦਾਂ ਰੱਖਣਾ, ਬੱਚੀ ਨੂੰ ਮਤਲਬ ਕੋਈ ਕੰਪਲੀਕੇਸ਼ਨ ਤਾਂ ਨਹੀਂ ਹੈਗੇ।
ਹੂੰ। ਹੂੰ।
ਆਉਂਦੇ ਹੀ ਹਸਪੀਟਲ ਭੇਜਿਆ ਗਿਆ ਇਹਨਾਂ ਵੱਲੋਂ ਤੇ ਜਦੋਂ ਮੈਂ ਫੋਲੋਅਪ ਲਿਆ, ਸਾਰੇ ਉਹਦੇ ਡਾਕੂਮੈਂਟ ਚੈੱਕ ਕੀਤੇ ਤਾਂ ਉਹਨਾਂ ਨੇ ਅਲੱਗ-ਅਲੱਗ ਟੈਸਟ ਲਿਖੇ ਸੀਗੇ ਬੱਚੀ ਦੇ ਕਿ ਇਹ ਟੈਸਟ ਕਰਾਉਣੇ ਆ।
ਹੂੰ।
ਜਦੋਂ ਟੈਸਟ ਕਰਾਏ ਤਾਂ ਉਹ ਪਹਿਲੇ ਦਿਨ ਬਲੱਡ ਘੱਟ ਨਿਕਲਿਆ ਉਹਦਾ, ਤੇ ਉਹ ਕਹਿੰਦੇ ਵੀ ਇਹਦੇ ਨਾਲ ਸਾਰੇ ਟੈਸਟ ਨਹੀਂ ਹੋਣੇ। ਨੈਕਸਟ ਡੇ ਫਿਰ ਭੇਜਿਆ ਉਹਨੂੰ ਹਸਪੀਟਲ, ਤੇ ਉਹ ਟੈਸਟ ਦੀ ਰਿਪੋਰਟ ਹਫਤੇ ਬਾਅਦ ਆਣੀ ਸੀਗੀ, ਤੇ ਉਹ ਫਿਰ ਅੱਜ ਫਿਰ ਫੋਲੋ ਅਪ ਲਈ ਗਈ ਹੈਗੀ ਆ। ਤੇ ਇਹ ਸਾਡਾ ਮੇਨ ਪਰਪਸ ਹੁੰਦਾ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੰਪਲਿਕੇਸ਼ਨ ਨਾ ਆਵੇ ਬੱਚੇ 'ਚ, ਅੱਗੇ ਜਾ ਕੇ ਕੋਈ ਦਿੱਕਤ ਨਾ ਆਵੇ, ਤੇ ਇਸ ਲਈ ਉਹਨਾਂ ਨੂੰ ਸੇਫ ਰੱਖਣ ਵਾਸਤੇ ਪੈਰਾਮੈਡੀਕਲ ਸਟਾਫ ਵਰਕ ਕਰਦਾ, ਡਾਕਟਰਸ ਵਰਕ ਕਰਦੇ ਡੇ ਐਂਡ ਨਾਈਟ, ਤੇ ਇਹ ਸਾਡਾ ਫਰਜ਼ ਵੀ ਬਣਦਾ ਹੈਗਾ। ਬੱਚੀ ਬਿਲਕੁਲ ਸੇਫ ਹੈ। ਐਂਡ ਉਹ ਕੱਲ੍ਹ ਉਹਨੇ ਥੋੜ੍ਹਾ ਜਿਹਾ ਅੱਖ ਦੇ ਵਿੱਚ ਆਪਣਾ ਹੱਥ ਮਾਰ ਲਿਆ ਤੇ ਪਾਣੀ ਆ ਰਿਹਾ ਸੀ। ਉਦੋਂ ਹੀ ਮੈਨੂੰ ਫੀਲ ਹੋਇਆ, ਮੈਂ ਕਿ ਨਹੀਂ, ਥੋੜ੍ਹੀ ਜਿਹੀ ਗਿੱਡ ਆ ਗਈ, ਇਹਨੂੰ ਅੱਖਾਂ ਦੇ ਡਾਕਟਰ ਕੋਲ ਵੀ ਚੈੱਕ ਕਰਵਾਉਣਾ ਹੈਗਾ। ਤੇ ਉਹ ਸਾਨੂੰ ਵੀ ਫੀਲ ਹੁੰਦਾ ਹੈ ਕਿ ਵੀ ਬੱਚੀ ਨੂੰ ਥੋੜ੍ਹਾ ਜਿਹਾ ਵੀ ਕੋਈ ਪ੍ਰੋਬਲਮ ਨਾ ਆਵੇ।
ਬਿਲਕੁਲ, ਲੰਮਾ ਸਮਾਂ ਹੋ ਗਿਆ ਤੁਸੀਂ ਇਸ ਜਿਹੜੀ ਪ੍ਰਭ ਆਸਰਾ ਸੰਸਥਾ ਚਲਾ ਰਹੇ ਹੋ ਜੀ, ਤੇ ਕਿੰਨੇ ਬੱਚੇ ਹੁਣ ਤੱਕ ਤੁਹਾਡੇ ਕੋਲ ਹੈਗੇ ਨੇ ਤੇ ਕਿੰਨੇ ਪਹੁੰਚੇ ਤੁਹਾਡੇ ਐਂਟਰ ਹੋਏ ਆ ਇਸ ਸੈਂਟਰ ਦੇ ਵਿੱਚ?
ਹਾਂਜੀ, ਬੱਚਿਆਂ ਤਾਂ ਇਹਨਾਂ ਦੀ ਗਿਣਤੀ ਤਾਂ ਸੈਂਕੜਿਆਂ ਵਿੱਚ ਕਾਫੀ ਜ਼ਿਆਦਾ ਬਣੀ, ਜੇ ਟੋਟਲ ਬੱਚਿਆਂ ਨੂੰ ਆਪਾਂ ਦੇਖੀਏ ਨਾ, ਤੇ ਅਲੱਗ-ਅਲੱਗ ਕ੍ਰੈਡਰਾਂ 'ਚੋਂ ਹੋਰ ਜਗ੍ਹਾ ਤੋਂ ਵੀ ਆਏ ਬੱਚੇ ਵੀ, ਜਿਵੇਂ ਕਿਸੇ ਨੇ ਕਹਿ ਲਓ ਜਿਹੜਾ ਕ੍ਰੈਡਰ ਲੱਗਿਆ ਹੋਇਆ ਬਠਿੰਡੇ ਉਹ 'ਚ ਆ ਗਿਆ, ਜਾਂ ਕਿਤੇ ਹੋਰ ਜਗ੍ਹਾ 'ਤੇ ਕ੍ਰੈਡਰ ਲੱਗਿਆ ਮਾਨਸਾ ਉੱਥੇ ਆ ਗਿਆ।
ਹੂੰ
ਉਹ ਬੱਚਿਆਂ ਤੋਂ ਇਲਾਵਾ ਜਿਹੜਾ ਇੱਥੇ ਵਾਲਾ ਕ੍ਰੈਡਲ ਹੈ ਨਾ, ਇਸ ਦੇ ਵਿੱਚ ਵੀ ਜਿਹੜੇ ਬੱਚੇ ਪਹੁੰਚੇ ਜੀ, ਆਪਾਂ ਕਹਿੰਦੇ ਲੜਕੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਹੂੰ
ਅਤੇ ਇਹ ਬੱਚੇ ਤਾਂ ਸਾਡੇ ਕੋਲ ਜਿਹੜੇ ਐਲੀਜੀਬਲ ਹੁੰਦੇ ਆ ਅਡੋਪਸ਼ਨ ਦੇ ਲਈ, ਉਹ ਬੱਚੇ ਤਾਂ ਨਾਲ ਦੀ ਨਾਲ ਪ੍ਰੋਸੀਜਰ 'ਚ ਪੈ ਜਾਂਦੇ ਆ, ਗੌਰਮੈਂਟ ਦਾ ਜਿਹੜਾ ਅਡੋਪਸ਼ਨ ਐਕਟ ਹੈਗਾ।
ਹੂੰ
ਪਰ ਕੁਛ ਬੱਚੇ ਇੱਦਾਂ ਦੇ ਹੁੰਦੇ ਆ ਵੀ ਸਾਡੇ ਕੋਲ ਜਿਹੜੀ ਮਦਰ ਪਹੁੰਚੀ ਹੈ ਉਹ 3 ਦਿਨ ਦੇ ਬੱਚੇ ਨਾਲ ਪਹੁੰਚੀ ਹੈ। ਅਸੀਂ ਜਿਹੜੇ ਛੱਡ ਕੇ ਮਤਲਬ ਲੈ ਕੇ ਆਈ ਹੈ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ 3 ਦਿਨ ਦੇ ਬੱਚੇ ਵਾਲੇ ਮਾਂ ਕਿੱਥੋਂ ਤੁਹਾਨੂੰ ਮਿਲ ਗਈ ਹੈ? ਕਹਿੰਦੇ ਜੀ ਸਾਡੇ ਮਤਲਬ ਸਾਡਾ ਕੇਸ ਸੀ ਕੋਈ ਮੇਰੀ ਲੜਕੀ ਦਾ, ਅਸੀਂ ਰੋਪੜ ਹੌਸਪੀਟਲ ਦੇ ਵਿੱਚ ਉੱਥੇ ਦਾਖਲ ਜਿਹੜਾ ਹੈਗਾ ਸੀ ਉਹ ਕਰਵਾਈ, ਸਾਡੇ ਨੌਲੇਜ 'ਚ ਆਇਆ ਕਿ ਇੱਕ ਵੀ ਇਹ ਮਹਿਲਾ ਹੈਗੀ ਹੈ ਅਤੇ ਇਹ ਨਾ ਡਿਪਰੈਸ਼ਨ 'ਚ ਹੈ, ਘਰ ਦਾ ਰਸਤਾ ਭੁੱਲ ਗਈ। ਕਹਿੰਦੇ ਫਟਾਫਟ ਫਿਰ ਕੋਈ ਲੈ ਕੇ ਆਇਆ ਸੀ ਹੌਸਪੀਟਲ, ਪਰ ਹੌਸਪੀਟਲ ਕਹਿ ਰਹੇ ਸੀ ਜ਼ਿੰਮੇਵਾਰੀ ਕੌਣ ਲਊਗਾ? ਕਹਿੰਦੀ ਮੈਂ ਜ਼ਿੰਮੇਵਾਰੀ ਲਈ ਸੀ। ਅਤੇ ਕਹਿੰਦੀ ਸਾਨੂੰ ਅੱਜ ਛੁੱਟੀ ਹੋ ਗਈ ਹੈ, ਤੀਜਾ ਦਿਨ ਇਹਦਾ ਵੀ ਬੱਚਾ ਨੋਰਮਲ ਹੋਇਆ, ਅਤੇ ਹੁਣ ਮੈਂ ਸੋਚਿਆ ਵੀ ਇਹਦੀ ਜ਼ਿੰਮੇਵਾਰੀ ਕੌਣ ਲਊਗਾ। ਅਤੇ ਹੁਣ ਕਹਿੰਦੀ ਫਿਰ ਉੱਥੋਂ ਡਾਕਟਰਾਂ ਨੇ ਡਿਸਚਾਰਜ ਕਰ ਦਿੱਤਾ, ਅਤੇ ਕਹਿੰਦੀ ਮੈਂ ਲੈ ਕੇ ਤੁਹਾਡੇ ਕੋਲ ਆਈ ਹਾਂ, ਅਤੇ ਉਹ ਬੱਚਾ ਇੰਨਾ ਇੰਟੈਲੀਜੈਂਟ ਹੈ। ਅਤੇ ਉਹ ਇਸ ਤਰ੍ਹਾਂ ਦੇ ਬੱਚੇ ਜਿਹੜੇ ਹੈਗੇ ਆ, ਉਹਨਾਂ ਨੂੰ ਸੁਪਰੀਮ ਕੋਰਟ ਦੇ ਜੱਜ ਜਿਹੜੇ ਸੀ, ਮਤਲਬ ਜਦੋਂ ਵੀ ਸਾਡਾ ਹੈ ਨਾ ਮੀਟਿੰਗਾਂ ਹੁੰਦੀਆਂ ਤਾਂ ਉਹਦੇ ਵਿੱਚ ਉਹਨਾਂ ਨੇ ਬੜਾ ਕਲੀਅਰ ਕੀਤਾ ਸੀ ਵੀ ਮਾਂ ਨਾਲੋਂ ਬੱਚਾ ਅਲੱਗ ਨਹੀਂ ਹੋਣਾ ਚਾਹੀਦਾ। ਅਤੇ ਇਸ ਤਰ੍ਹਾਂ ਦੇ ਬੱਚੇ ਉੱਥੇ ਰਹਿ ਰਹੇ ਆ, ਜਿਹਨਾਂ ਦੀ ਆਪਾਂ ਗਿਣਤੀ ਲਗਭਗ ਦੱਸੀ ਹੈ ਕਿ 100 ਦੇ ਕਰੀਬ ਤਾਂ ਬੱਚੇ ਉੱਥੇ ਹੈਗੇ ਹੀ ਹਨ, ਜਿਨ੍ਹਾਂ ਦੇ ਵਿੱਚ ਮੰਨ ਲਓ ਕੁਝ ਸਪੈਸ਼ਲ ਨੀਡ ਵਾਲੇ ਹੈਗੇ
100 ਦੇ ਕਰੀਬ।
ਹੂੰ
ਅਤੇ ਕੁਛ ਜਿਵੇਂ ਔਟਿਜ਼ਮ ਹੁੰਦਾ ਹੈਗਾ ਜਾਂ ਕੋਈ ਇੰਟੈਲੈਕਚੁਅਲ ਪ੍ਰੋਬਲਮਸ ਹੁੰਦੀਆਂ, ਡਿਸੇਬਿਲਿਟੀ ਹੁੰਦੀ ਹੈ, ਅਤੇ ਕੁਛ ਬੱਚੇ ਜਿਹੜੇ ਬਿਲਕੁਲ ਹੀ ਨੋਰਮਲ ਹੈ, ਬ੍ਰਿਲੀਅੰਟ ਬੱਚੇ ਆ ਬਹੁਤ ਹਨ।
ਹੂੰ
ਅਤੇ ਬਾਕੀ ਦੂਜੇ ਬੱਚੇ ਵੀ ਜਿਹਨਾਂ ਨੂੰ ਕਹਿ ਲਓ ਮਤਲਬ ਅਸੀਂ ਥੋੜ੍ਹਾ ਜਿਹਾ ਡੈਫ ਐਂਡ ਡੰਮ ਕਹਿੰਦੇ ਆ, ਸੁਣਨ ਦੇ ਵਿੱਚ ਟੋਟਲੀ ਮੁਸ਼ਕਲ ਆਉਂਦੀ ਹੈ, ਬੋਲਣ 'ਚ ਮੁਸ਼ਕਲ ਆਉਂਦੀ ਹੈ, ਉਹ ਬੱਚਿਆਂ ਨੂੰ ਫਿਰ ਉੱਦਾਂ ਦੀਆਂ ਸਪੈਸ਼ਲ ਐਜੂਕੇਸ਼ਨ, ਜਿਹੜੇ ਬੱਚੇ ਦੇਖ ਨਹੀਂ ਸਕਦੇ ਉਹਨਾਂ ਦੀ ਉੱਦਾਂ ਦੀ ਬੜੇ ਇੰਟੈਲੀਜੈਂਟ ਬੱਚੀਆਂ, ਗੁਰਦੁਆਰਾ ਸਾਹਿਬ 'ਚ ਕੋਈ ਛੱਡ ਗਿਆ ਤੇ ਉੱਥੋਂ ਸਾਨੂੰ ਪੁਲਿਸ ਸਾਡੇ ਕੋਲ ਲੈ ਕੇ ਆ ਗਈ, ਨਾਲ ਦੀ ਨਾਲ ਚਾਈਲਡ ਵੈਲਫੇਅਰ ਨੂੰ ਅਸੀਂ ਇਨਫੋਰਮ ਕਰ ਦਿੱਤਾ।
ਹੂੰ
ਉਹ ਬੱਚੀਆਂ ਬੜੀਆਂ ਬ੍ਰਿਲੀਅੰਟ ਬੱਚੀਆਂ ਹੈਗੀਆਂ, ਨੈਸ਼ਨਲ ਲੈਵਲ 'ਤੇ ਖੇਡਦੇ ਆ ਬੱਚੇ, ਜਿਨ੍ਹਾਂ ਨੂੰ ਸਪੈਸ਼ਲ ਕਹਿੰਦੇ ਆ, ਗੋਲਡ ਮੈਡਲ ਜਿੱਤ ਕੇ ਆਉਂਦੇ ਆ।
ਹੂੰ।
ਭਾਵੇਂ ਉਹ ਕਿਤੇ ਵੀ ਪਾਰਕ 'ਚੋਂ ਮਿਲੀ ਬੱਚੀ, ਲੁਧਿਆਣੇ 'ਚੋਂ ਮਿਲੀ ਹੈ, ਅਲੱਗ-ਅਲੱਗ ਸ਼ਹਿਰਾਂ 'ਚੋਂ ਮਿਲੀਆਂ, ਪਰ ਬੱਚੇ ਇੰਨੇ ਮਤਲਬ ਕਹਿ ਲਓ ਜਦੋਂ ਉਹਨਾਂ ਨੂੰ ਓਪਰਚੁਨਿਟੀ ਮਿਲਦੀ ਹੈਗੀ। ਹੁਣ ਦੋ ਕੋਚ ਰੱਖੇ ਹੋਏ ਆ ਉੱਥੇ, ਸਵੇਰੇ 5:30 ਵਜੇ ਬੱਚੇ ਗਰਾਊਂਡ 'ਚ ਹੁੰਦੇ ਆ, ਰਾਤ ਨੂੰ 8:30 ਵਜੇ ਬੱਚੇ ਗਰਾਊਂਡ 'ਚ ਹੁੰਦੇ ਆ, ਪੜ੍ਹਾਈ ਦੇ ਨਾਲ ਨਾਲ ਮਤਲਬ ਨੈਸ਼ਨਲ ਲੈਵਲ 'ਤੇ।
ਕਿਆ ਬਾਤ ਹੈ।
ਫਿਰ ਉਹ ਭਾਵੇਂ ਵੱਖਰੀ ਗੱਲ ਹੈ ਵੀ ਇਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਬੜੇ ਲੰਮੇ ਸਮੇਂ ਤੋਂ। ਨੈਸ਼ਨਲ ਗੋਲਡ ਮੈਡਲ ਜਿੱਤ ਲਏ, ਹੁਣ ਉਹਨਾਂ ਨੇ ਇੰਟਰਨੈਸ਼ਨਲੀ ਅਪੀਅਰ ਹੋਣਾ, ਉਹਦੇ ਲਈ ਪਾਸਪੋਰਟ ਚਾਹੀਦਾ। ਹੁਣ ਪਾਸਪੋਰਟ ਲਈ ਇਹ ਦਿਨ ਰਾਤ ਲੱਗੇ ਰਹਿੰਦੇ, ਉਹਦੇ ਵਿੱਚ ਫਿਰ ਜੀ ਪੇਰੈਂਟਸ ਦਾ ਐਡਰੈਸ ਜੀ, ਮਤਲਬ ਬਰਥ ਪਲੇਸ ਕਿੱਥੇ ਹੈ ਜੀ, ਇਹ ਸਾਰੀਆਂ ਚੀਜ਼ਾਂ ਨਾ ਪਾਲਿਸੀ ਦੇ ਵਿੱਚ ਕਿਤੇ ਅਮੈਂਡਮੈਂਟ ਦੀ ਲੋੜ ਹੈਗੀ ਹੈ। ਉਹ ਤੁਹਾਡੇ ਥਰੂ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਬੱਚੇ ਇੱਦਾਂ ਦੇ ਆ, ਇਹਨਾਂ ਦੀ ਗਿਣਤੀ ਛੋਟੀ ਨਹੀਂ ਹੈਗੀ। 20% ਮੈਂ ਟੋਟਲ ਬੱਚਿਆਂ 'ਚ ਦੱਸਿਆ, ਜੇ 5 ਤੋਂ 6 ਸਾਲ ਦੇ ਬੱਚਿਆਂ ਨੂੰ ਆਪਾਂ ਲੈਂਦੇ ਨਾ, 0 ਤੋਂ ਲੈ ਕੇ ਵੀ 6 ਸਾਲ ਤੱਕ ਬੱਚੇ ਜਿਹੜੇ ਹੈਗੇ, 16 ਕਰੋੜ ਦੀ ਤਾਂ ਔਨ ਰਿਕਾਰਡ ਫਿਗਰ ਹੈ ਇਹ 16 ਕਰੋੜ ਦੀ, ਉਹਦੇ ਵਿੱਚੋਂ 20% ਜਿਹੜੇ ਐਸੇ ਬੱਚੇ ਹੈਗੇ ਆ ਜਿਹੜੇ ਔਰਫਨ ਹੈ।
ਜੀ।
ਹੁਣ 20% ਦੇ ਹਿਸਾਬ ਨਾਲ ਜੇ ਆਪਾਂ ਲਈਏ 16, ਇਹ ਲਗਭਗ 3 ਕਰੋੜ ਦੇ ਕਰੀਬ ਬੱਚੇ ਬਣ ਗਏ।
ਹੂੰ।
3 ਕਰੋੜ 70 ਲੱਖ।
3 ਕਰੋੜ ਬੱਚੇ, ਹਾਂ, 3 ਕਰੋੜ ਬੱਚੇ ਇੱਦਾਂ ਦੇ ਹੈ। ਹੁਣ ਉਹਨਾਂ ਜਿਹੜੇ ਔਰਫਨ ਹੈ, ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਹੈਗੀ, ਮਾਂ-ਬਾਪ ਨਹੀਂ ਹੈਗੇ, ਹੁਣ 3 ਕਰੋੜ ਦੇ ਵਿੱਚੋਂ ਉਹਨਾਂ ਬੱਚਿਆਂ ਨੂੰ ਚਾਈਲਡ ਕੇਅਰ ਇੰਸਟੀਚਿਊਟ ਕਿੰਨੇ ਮਿਲੇ ਹੈ, ਕਿੰਨੇ ਬੱਚਿਆਂ ਨੂੰ ਮਿਲੇ ਹੈ?
ਜੀ।
ਬੜੀ ਹੈਰਾਨੀਜਨਕ ਗੱਲ ਹੈਗੀ ਹੈ ਵੀ 1.5% ਨੂੰ ਵੀ ਨਹੀਂ ਮਿਲੇ। 1.5% ਬੱਚੇ, ਬਾਕੀ ਬੱਚੇ ਕਿੱਥੇ ਗਏ? ਰੁਲਦੇ ਆ ਉਹ ਬੱਚੇ, ਕਿੱਦਾਂ ਉਹ ਪਰਵਰਿਸ਼ ਹੋ ਰਹੀ ਹੈ ਉਹਨਾਂ ਦੀ? ਫਿਰ ਉਹਨਾਂ ਬੱਚਿਆਂ ਨੂੰ ਜਦੋਂ ਮਾਹੌਲ ਨਹੀਂ ਮਿਲਣਾ ਤੇ ਉਹਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਮਤਲਬ ਕਮੀਆਂ ਰਹਿ ਜਾਣੀਆਂ। ਉਹ ਬੱਚਿਆਂ ਨੇ ਫਿਰ ਸਮਾਜ ਦੇ ਵਿੱਚ ਮਤਲਬ ਇੱਕ ਨੇਕ ਇਨਸਾਨ, ਅੱਛੇ ਇਨਸਾਨ ਬਣਨ ਦਾ ਉਹਨਾਂ ਨੂੰ ਜਦੋਂ ਅਵਸਰ ਹੀ ਨਹੀਂ ਮਿਲਿਆ, ਉਹ ਬਣਨਗੇ ਕਿੱਦਾਂ ਤੇ ਫਿਰ ਦੇਸ਼ ਵਿਕਾਸ ਕਿੱਦਾਂ ਕਰੂਗਾ?
ਜੀ।
ਵੱਡਾ ਮੁੱਦਾ ਸਾਡੇ ਲਈ ਇਹੀ ਹੈ ਨਾ ਵੀ ਇਹ ਉਹਨਾਂ ਬੱਚਿਆਂ ਦੇ ਲਈ ਜੇਕਰ ਅਸੀਂ ਕਹੀਏ 90% ਤਾਂ ਸੰਸਥਾਵਾਂ ਕੰਮ ਕਰ ਰਹੀਆਂ, 10% ਜਿਹੜਾ ਔਨ ਰਿਕਾਰਡ ਦੇਖਦੇ ਹਾਂ ਅਸੀਂ, ਉਹ ਸਰਕਾਰ ਨੂੰ ਇਸ ਵੱਲ ਹੋਰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਸਾਡਾ ਬੱਚਾ ਜਿਹੜਾ ਹੈ, ਇਹੀ ਤਾਂ ਸਾਡਾ ਆਉਣ ਵਾਲੇ ਕੱਲ੍ਹ ਦਾ ਸਮਾਜ ਹੈਗਾ ਇੰਡੀਆ ਦਾ, ਤੇ ਇੰਡੀਆ ਨੇ ਵਿਕਾਸ ਜਿਹੜਾ ਕਰਨਾ ਉਹਦੇ ਵਿੱਚ ਮੇਨ ਯੋਗਦਾਨ ਤਾਂ ਇਹਨਾਂ ਦਾ ਹੋਣਾ। ਇਹ ਤਾਂ ਰੀੜ੍ਹ ਦੀ ਹੱਡੀ ਹੈ ਨੌਜਵਾਨ ਸਾਡੇ ਬੱਚੇ ਜਿਹੜੇ ਹੈਗੇ, ਤੇ ਜੇਕਰ ਇਹਨਾਂ ਵਿੱਚ ਇੰਨੀਆਂ ਕਮਜ਼ੋਰੀਆਂ ਆ ਗਈਆਂ ਤੇ ਫਿਰ ਮਤਲਬ ਸਾਡਾ ਸਮਾਜ ਵਿਕਾਸ ਕਿੱਦਾਂ ਕਰੂਗਾ?
ਬਿਲਕੁਲ।
ਇਹਨਾਂ ਬੱਚਿਆਂ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਮਾਂ-ਬਾਪ ਨੂੰ ਵੀ ਸੰਸਕਾਰ ਦੇਣ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ।
ਬਿਲਕੁਲ।
ਜੇਕਰ ਸੰਸਕਾਰ ਉਹਨਾਂ ਨੂੰ ਨਹੀਂ ਦਿੱਤੇ ਤੇ ਫਿਰ ਹੋਰ ਜਿਹੜੀ ਸਿੱਖਿਆ ਦਿੱਤੀ ਹੋਈ ਹੈ ਨਾ, ਪੈਸਾ, ਪਦਾਰਥ, ਪਦਵੀਆਂ, ਇਹ ਤਾਂ ਬਹੁਤ ਕੁਝ ਮਤਲਬ ਬਖਸ਼ ਦੇਗੀ, ਪਰ ਇੱਕ ਨੇਕ ਇਨਸਾਨ ਨਹੀਂ ਬਣਾ ਸਕਦੀ।
ਹੂੰ।
ਤੇ ਫਿਰ ਇੱਕ ਕਹਿ ਲਓ ਵੀ ਉਹ ਬੰਦਾ ਵੀ ਖੁਦ ਜਿਹੜਾ, ਜਿਵੇਂ ਅਸੀਂ ਕਹਿੰਦੇ ਸਾਡਾ ਮੂਡ ਆਫ ਉਹਨੇ ਕਰ ਦਿੱਤਾ, ਫਿਰ ਅਸੀਂ ਇੱਦਾਂ ਹੀ ਆਫ ਹੁੰਦੇ ਰਵਾਂਗੇ ਤੇ ਇੱਦਾਂ ਹੀ ਬੇਚੈਨ ਹੁੰਦੇ ਰਹਿਣਗੇ, ਕਿਸੇ ਦੇ ਡਾਇਲੋਗ ਸਾਨੂੰ ਡਿਸਟਰਬ ਕਰਦੇ ਰਹਿਣਗੇ, ਕਿਉਂਕਿ ਸਾਨੂੰ ਸੰਸਕਾਰ ਹੀ ਨਹੀਂ ਇੱਦਾਂ ਦੇ ਮਿਲੇ ਕਿ ਸਮਾਜ ਦੇ ਵਿੱਚ ਡਿਫਰੈਂਸਿਸ ਓਪੀਨੀਅਨ ਤਾਂ ਹੋਣੇ ਹੀ ਹੈ, ਪਰਿਵਾਰ 'ਚ ਵੀ ਹੋਣੇ ਆ, ਸਮਾਜ 'ਚ ਵੀ ਹੋਣੇ ਆ, ਪਰ ਉਹ ਡਿਫਰੈਂਸਿਸ ਓਪੀਨੀਅਨ ਦਾ ਮਤਲਬ ਇਹ ਥੋੜ੍ਹਾ ਸਾਡੀ ਕਿਸੇ ਨੇ ਇਨਸਲਟ ਕੀਤੀ ਹੈ।
ਹੂੰ। ਹੂੰ। ਬਿਲਕੁਲ।
ਨਹੀਂ, ਸਾਨੂੰ ਇਹ ਸਮਝਣੀਆਂ ਪੈਣਗੀਆਂ ਗੱਲਾਂ ਕਿ ਅਸੀਂ ਕੋਆਪਰੇਸ਼ਨ ਇੱਕ ਦੂਜੇ ਨਾਲ ਕਰਨੀ ਹੈਗੀ ਹੈ, ਬਿਲਕੁਲ ਕੋਆਪਰੇਟ ਕਰਨਾ ਹੈ। ਅਸੀਂ ਸਟਰੈਸ ਕਿਉਂ ਨਹੀਂ, ਅਸੀਂ ਇਹ ਮਤਲਬ ਜੋ ਅਸੀਂ ਕਰ ਸਕਦੇ ਹਾਂ, ਅਸੀਂ ਬੈਸਟ ਆਪਣਾ 100% ਦੇਣਾ ਹੈ। ਉਸ ਤੋਂ ਬਾਅਦ ਜਿਹੋ ਜਿਹਾ ਮਰਜ਼ੀ ਕੌਨਸੀਕੁਐਂਸ ਹੋਵੇ ਉਹਦਾ, ਉਹਨੂੰ ਅਸੀਂ welcome ਕਹਿਣਾ ਹੈ। ਸਮੱਸਿਆਵਾਂ ਤੋਂ ਘਬਰਾਉਣਾ ਨਹੀਂ ਹੈਗਾ, ਸਮੱਸਿਆਵਾਂ ਨਾਲ ਸੰਘਰਸ਼ ਕਰਨਾ। ਬੱਚੇ ਨੂੰ ਪਰਵਰਿਸ਼ ਦੌਰਾਨ ਮਾਂ-ਬਾਪ ਜੇਕਰ ਤਿਆਰ ਕਰ ਦੇਵੇ ਤੇ ਕੱਲ੍ਹ ਨੂੰ ਬੱਚਾ ਡਿਸਟਰਬ ਨਹੀਂ ਹੁੰਦਾ। ਪਰ ਅੱਜ ਕੱਲ੍ਹ ਬੱਚੇ ਡਿਸਟਰਬ ਬਹੁਤ ਹੋ ਰਹੇ ਹੈ, ਕਿਉਂਕਿ ਮਾਂ-ਬਾਪ ਵੀ ਡਿਸਟਰਬ ਹੋ ਰਹੇ ਹੈ।
ਬਿਲਕੁਲ
ਤੇ ਇਸ ਦੇ ਪਿੱਛੇ ਕਾਰਨ ਕੀ ਹੈ?
ਜੀ।
ਉਹ ਸਾਡੇ ਅੰਦਰ ਸਟਰੋਂਗ ਸੋਚ ਜਿਹੜੀ ਹੈ ਨਾ, ਸਾਡੇ ਕੋਲ ਉਹ ਵਾਤਾਵਰਨ ਹੀ ਨਹੀਂ ਹੈਗਾ। ਕਮਜ਼ੋਰ ਸੋਚ, ਗਿਲੇ ਸ਼ਿਕਵੇ ਨਾਲ ਭਰੇ ਪਏ ਆ, ਜਿੱਦਾਂ ਨਾ ਇੱਕ ਗੜੇ ਸੜੇ ਮਤਲਬ ਚੀਜ਼ਾਂ ਦੇ ਨਾਲ ਡਸਟਬਿਨ ਭਰ ਜਾਂਦਾ, ਬਦਬੂ ਮਾਰਦਾ, ਇੱਦਾਂ ਹੀ ਸਾਡੇ ਡਾਇਲੋਗ, ਸਾਡੇ ਕੰਮਾਂ 'ਚੋਂ ਬਦਬੂ ਆ ਰਹੀ ਹੈ ਸਵਾਰਥ ਦੀ, ਖੁਦਗਰਜ਼ੀ ਦੀ, ਦੂਜੇ ਨੂੰ ਨੀਵਾਂ ਕਿੱਦਾਂ ਦਿਖਾਉਣਾ, ਦੂਜੇ ਨੂੰ ਪਿੱਛੇ ਕਿੱਦਾਂ ਛੱਡਣਾ। ਇਹ ਸਾਡੀ ਕਮਜ਼ੋਰ ਸੋਚ ਨੇ ਸਾਨੂੰ ਕਮਜ਼ੋਰ ਕਰਤਾ, ਜਿਹਦਾ ਕਨਸੀਕੁਐਂਸ ਇੱਦਾਂ ਦਾ ਨਿਕਲ ਰਿਹਾ ਜੋ ਅਸੀਂ ਸਾਡੇ ਸਾਹਮਣੇ ਅੱਜ ਆ ਰਿਹਾ ਨਾ, ਦੇਖ ਰਹੇ ਹਾਂ ਅਸੀਂ।
ਮੈਂ ਇੱਕ ਮੈਮ ਨਾਲ ਪਹਿਲਾਂ ਗੱਲ ਕਰ ਰਹੇ ਸੀ, ਮੈਮ ਕਹਿੰਦੇ ਸਾਡੇ ਕੋਲ ਕੋਈ ਇੱਦਾਂ ਦੇ ਬੱਚੇ ਆ ਜਿਹੜੇ ਕੁਝ ਨੈਸ਼ਨਲ ਖੇਡ ਕੇ ਆਏ ਆ, ਗੋਲਡ ਵੀ ਲੈ ਕੇ ਆਏ ਆ, ਹੋਰ ਖੇਡਾਂ ਦੇ ਵਿੱਚ ਵੀ ਆ।
ਹਾਂਜੀ,
ਮੈਮ, ਕਿਹੜਾ ਬੱਚਾ ਸੀ ਜਿਹੜਾ ਤੁਸੀਂ ਦੱਸ ਰਹੇ ਸੀਗੇ, ਉਹ ਜਿਹੜਾ ਕਹਿੰਦੇ ਸੀਗੇ ਵੀ ਮੈਂ ਵੀਡੀਓ ਕਾਲ 'ਤੇ ਗੱਲਬਾਤ ਕੀਤੀ ਹੈ,
ਹਾਂਜੀ,
ਅੱਛਾ, ਕਮਲ
ਕਿਸ ਕੀ ਏਜ ਕੀ ਹੈ ਉਸਦੀ?
ਡੈਫੀਨੇਟ। ਕਮਲਪ੍ਰੀਤ ਤਕਰੀਬਨ 19 ਕੁ ਸਾਲ ਦਾ ਬੱਚਾ ਹੈਗਾ ਤੇ ਸਾਨੂੰ 6 ਕੁ ਸਾਲ ਦਾ ਮਿਲਿਆ ਸੀ ਜਦੋਂ ਉਹਨੂੰ ਪਹਿਲਾਂ ਲੁਧਿਆਣੇ ਉਹਨੂੰ ਐਜੂਕੇਸ਼ਨ ਲਈ ਲੈ ਕੇ ਗਈ ਹਾਂ, ਫਿਰ ਉਸ ਤੋਂ ਬਾਅਦ ਫਰੀਦਕੋਟ ਸਪੈਸ਼ਲ ਸਕੂਲ ਹੈਗਾ ਇਹਨਾਂ ਦਾ ਡੈਫ ਐਂਡ ਮਿਊਟ ਦਾ, ਉੱਥੇ ਪੜ੍ਹਾਇਆ।
ਜੀ। ਹੂੰ ਹੂੰ।
ਉਸ ਤੋਂ ਬਾਅਦ ਪਟਿਆਲੇ ਪਲੱਸ 2 ਉਹਨੇ ਪਟਿਆਲੇ ਤੋਂ ਕੀਤੀ ਆ।
ਡੈਫੀਨੇਟਲੀ। ਹੂੰ
ਉਹ ਤੋਂ ਬਾਅਦ ਉਹਨੂੰ ਕੰਪਿਊਟਰ ਦੇ ਕੋਰਸ ਕਰਵਾਇਆ ਮੋਹਾਲੀ ਤੋਂ ਤੇ ਉਹਨੂੰ ਅਸੀਂ ਆਪੇ ਹਾਇਰ ਕੀਤਾ ਤੇ ਬਟ ਨਾਲ ਦੀ ਨਾਲ ਉਹਨੂੰ ਗੇਮਸ ਦੇ ਵਿੱਚ ਕਾਫੀ ਅਸੀਂ ਦਵਾਈਆਂ, ਕੋਚਿੰਗ ਦਵਾਈਆਂ ਤੇ ਉਹ ਹੁਣ ਸਾਡੇ ਬੱਚਿਆਂ ਨੂੰ ਵੀ ਮਤਲਬ ਕੋਚ ਦੇ ਲੈਵਲ 'ਤੇ ਗਾਈਡ ਕਰਦਾ ਹੈਗਾ।
ਹੂੰ। ਗਾਈਡ ਕਰ ਰਿਹਾ। ਹੂੰ
ਜੂਡੋ ਵਿੱਚ ਮੇਰੀ ਜਿਹੜੀ ਸਪੈਸ਼ਲ ਬੱਚੀ ਆ, ਉਹ ਸਿਲਵਰ ਲੈ ਕੇ ਆਇਆ, ਉਹਦੀ ਬਦੌਲਤ ਹੈਗੀ ਆ।
ਹੂੰ ਹੂੰ
ਟੇਬਲ ਟੈਨਿਸ 'ਚ ਰੈਗੂਲਰ ਪ੍ਰੈਕਟਿਸ ਕਰਾਈ ਆ ਤੇ ਨੈਸ਼ਨਲ ਲੈਵਲ 'ਤੇ ਉਹ ਬੱਚੀ ਗੋਲਡ ਮੈਡਲਿਸਟ ਹੈਗੀ ਆ। ਤੇ ਹੁਣ ਉਹ ਕ੍ਰਿਕਟ ਦਾ ਕਾਫੀ ਵੱਡਾ ਐਕਸਪਰਟ ਹੈ, ਫੁੱਟਬਾਲ ਵੀ ਉਹ ਬਹੁਤ ਸੋਹਣੀ ਖੇਡਦਾ, ਬਟ ਹੁਣ ਉਹ ਨੈਸ਼ਨਲੀ ਸਿਲੈਕਟ ਹੋਇਆ ਹੋਇਆ ਤੇ ਉਹ ਸੈਮੀ ਫਾਈਨਲ ਉਹ Punjab ਦੀ ਟੀਮ ਵਿੱਚ ਪਾਰ ਕਰ ਚੁੱਕੇ ਆ ਤੇ ਅੱਜ ਉਹਨਾਂ ਦਾ ਇਸ ਟਾਈਮ ਉਹ ਹੈਦਰਾਬਾਦ ਗਿਆ ਹੋਇਆ।
ਹੂੰ। ਕਿੱਥੇ ਖੇਡ ਰਿਹਾ ਇਸ ਟਾਈਮ 'ਤੇ ਉਹ? ਹੈਦਰਾਬਾਦ ਗਿਆ। ਅਤੇ ਵਾਪਸੀ ਕਦੋਂ ਦੀ ਹੈ ਉਹਨਾਂ ਦੀ?
ਹਾਂਜੀ। ਉਹਨਾਂ ਦੀ 17 ਨੂੰ ਸ਼ਾਮ ਨੂੰ ਆਉਣਗੇ, 16 ਦੀ ਉਹਨਾਂ ਦੀ ਟ੍ਰੇਨ ਹੈਗੀ ਆ ਉੱਥੋਂ ਹੈਦਰਾਬਾਦ ਤੋਂ।
ਓਕੇ। ਅਤੇ ਕੋਈ ਗੱਲਬਾਤ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਫਿਰ ਉਹਨਾਂ ਨਾਲ ਕਮਿਊਨੀਕੇਟ ਕਰਦੇ ਹੋ?
ਹਾਂਜੀ,
ਕਹਿੰਦੇ ਨੇ ਵੀ ਇਸ ਤਰ੍ਹਾਂ ਦੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਬਹੁਤ ਸਪੈਸ਼ਲ ਟਰੀਟਮੈਂਟ ਜਾਂ ਕਮਿਊਨੀਕੇਟ ਕਰਨਾ ਪੈਂਦਾ।
ਬਿਲਕੁਲ। ਸਾਈਨ ਤੇ ਉਹ ਮਤਲਬ ਸਾਈਨ ਲੈਂਗੁਏਜ ਨਾਲ ਹੀ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਸਾਈਨ ਲੈਂਗੁਏਜ।
ਹਾਲਾਂਕਿ ਮੈਂ ਪੂਰੀ ਤਰ੍ਹਾਂ ਉਹ ਟ੍ਰੇਨ ਨਹੀਂ ਹੈਗੀ ਉਹ ਤਾਂ, ਕਿਉਂਕਿ ਸਕੂਲ ਐਜੂਕੇਸ਼ਨ ਉਹਨੇ ਉਹਦੇ ਵਿੱਚ ਲਈ ਹੈਗੀ ਆ, ਬਟ ਸਾਡੀ ਕਮਿਊਨੀਕੇਸ਼ਨ ਬਹੁਤ ਅੱਛੀ ਹੈਗੀ ਆ ਆਪਸ 'ਚ।
ਹੂੰ ਹੂੰ
ਜੋ ਮੈਂ ਕਹਿਣਾ ਤੇ ਮੈਂ ਆਪਣੇ ਹੱਥ 'ਤੇ ਹੀ ਉਹਨੂੰ ਰਿਟਨ ਕਰਕੇ ਦੱਸਣਾ ਤੇ ਉਹਨੇ ਵੀ ਮੈਨੂੰ ਆਪਣੇ ਹੈਂਡ 'ਤੇ ਦੱਸ ਦੇਣਾ।
ਹੂੰ
ਕੁਛ ਸਾਡੀਆਂ ਕਮਿਊਨੀਕੇਸ਼ਨ ਸਾਈਨ ਲੈਂਗੁਏਜ ਦੇ ਨਾਲ।
ਕੱਲ੍ਹ ਕਿਵੇਂ ਦੱਸ ਰਿਹਾ ਸੀ?
ਅਸੀਂ ਕੱਲ੍ਹ ਉਹ ਮੈਨੂੰ ਕਹਿ ਰਿਹਾ ਸੀਗਾ ਕਿ ਵੀ ਮੈਂ 4 ਮੈਚ ਖੇਡੇ ਆ, ਜਿਹਦੇ ਵਿੱਚ ਮੈਂ ਸਾਰੇ ਮੈਚ ਜਿੱਤ ਚੁੱਕਿਆ, ਤੇ ਕਹਿੰਦਾ ਮੈਂ ਜ਼ੀਰੋ ਮੈਚ ਹਾਰਿਆ ਹੈਗਾ। ਤੇ ਵੀ ਸਾਡਾ ਸੈਮੀ ਫਾਈਨਲ ਹੈਗਾ ਤੇ ਕੱਲ੍ਹ ਸੈਮੀ ਫਾਈਨਲ ਹੈ। ਜੇ ਅਸੀਂ ਕੱਲ੍ਹ ਵਾਲਾ ਵੀ ਮੈਚ ਜਿੱਤ ਗਏ ਤੇ ਫਿਰ ਅਸੀਂ ਫਾਈਨਲ 'ਚ ਜਾਵਾਂਗੇ।
ਓਕੇ।
ਸੋ ਇੱਦਾਂ।
ਤੇ ਕੋਚ ਵੀ ਅਕਸਰ ਕੋਈ ਪਰਸਨ ਉਹਨਾਂ ਦੇ ਨਾਲ ਹੋਣਗੇ ਇਸ ਟਾਈਮ ਤੁਹਾਡੇ ਨਾਲ ਗੱਲਬਾਤ?
ਹਾਂਜੀ, ਬਿਲਕੁਲ ਜੀ। ਉਹ ਥਾਪਰ ਯੂਨੀਵਰਸਿਟੀ ਚੋਂ ਪਹਿਲਾਂ ਸਿਲੈਕਟ ਹੋਇਆ ਸੀ, ਫਿਰ ਮੈਨ ਆਫ the match ਸੀਗਾ ਉਹ ਕ੍ਰਿਕਟ ਦੀ ਟੀਮ 'ਚ। ਫਿਰ ਉਸ ਤੋਂ ਬਾਅਦ ਇਹਨਾਂ ਦਾ ਅੰਮ੍ਰਿਤਸਰ ਸਟੇਟ ਲੈਵਲ ਦਾ ਮੈਚ ਹੋਇਆ, ਜਿੱਥੇ ਇਹ ਅੱਛੇ ਨੰਬਰ।
ਹੂੰ ਹੂੰ। ਯਾਨੀ ਕਿ ਕਹਿ ਸਕਦੇ Punjab ਦੇ ਵਿੱਚੋਂ ਚੁਣੇ ਚੁਣੇ ਬੱਚੇ ਚੁਣੇ ਗਏ ਆ, ਚੁਣਿੰਦਾ ਬੱਚਿਆਂ ਦੇ ਵਿੱਚ ਸਪੈਸ਼ਲ ਬੱਚਾ ਉਹ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਬੱਚਾ ਹੈਗਾ।
ਹਾਂਜੀ ਹਾਂਜੀ, ਬਹੁਤ ਬਹੁਤ ਬੱਚੇ ਗੋਲਡ ਮੈਡਲ ਜਿੱਤ ਕੇ ਜਿਹੜੇ ਆ ਰਹੇ ਆ, ਬੱਚੀਆਂ ਜਿੱਤ ਕੇ ਆ ਰਹੀਆਂ, ਇੱਕ ਨਹੀਂ ਹੈ ਜੀ, ਬਹੁਤ।
ਜੀ ਜੀ।
ਉਹ ਤਾਂ ਮਤਲਬ ਵੀ 18 18, 17 17, 18 18 ਬੱਚੇ ਜਿਹੜੇ ਹੈਗੇ ਆ, ਉਹ ਅਲੱਗ-ਅਲੱਗ ਗੇਮਸ।
ਹਾਂ, ਸਾਡੇ ਬੱਚੇ ਅਲੱਗ-ਅਲੱਗ ਗੇਮਸ ਵਿੱਚ ਇਨਵੋਲਵ ਹੁੰਦੇ ਆ। ਪਾਵਰ ਲਿਫਟਿੰਗ 'ਚ ਹੁਣ ਸਿਲਵਰ ਤੇ ਚਾਰ ਬ੍ਰੌਂਜ ਜਿੱਤ ਕੇ ਆਏ ਹੈਗੇ ਆ। ਤੇ ਇਸ ਤੋਂ ਇਲਾਵਾ ਬਾਸਕਟਬਾਲ 'ਚ ਸਾਡਾ ਪਹਿਲਾਂ ਸਿਲਵਰ ਮੈਡਲ ਆਇਆ ਗਰਲਸ ਦੀ ਟੀਮ ਦਾ ਤੇ ਬ੍ਰੌਂਜ ਮੈਡਲ ਆਇਆ ਬੋਆਇਜ਼ ਦੀ ਟੀਮ ਦਾ।
ਹੂੰ ਹੂੰ।
ਤੇ ਨਾਲ ਹੀ ਹੁਣ ਸਾਡੇ ਬੈਡਮਿੰਟਨ ਦੇ ਵਿੱਚ ਵੀ ਬ੍ਰੌਂਜ ਜਿੱਤ ਕੇ ਆਏ ਆ ਤੇ ਫਲੋਰ ਬਾਲ ਦੇ ਵਿੱਚ ਵੀ ਬ੍ਰੌਂਜ ਜਿੱਤ ਕੇ ਆਏ ਆ ਨੈਸ਼ਨਲ ਲੈਵਲ ਤੋਂ।
ਹੂੰ
ਤੇ ਇਹ ਪਹਿਲਾਂ ਵੀ ਫਲੋਰ ਬਾਲ ਦੇ ਵਿੱਚ ਸਾਡਾ ਗੋਲਡ ਮੈਡਲਿਸਟ ਹੈਗੇ ਆ ਬੱਚੇ।
ਹੂੰ।
ਤੇ ਸਾਡੀਆਂ ਇਹ ਗੇਮਸ ਰੈਗੂਲਰ ਚੱਲ ਰਹੀਆਂ। ਹੁਣ ਨੈਟ ਬਾਲ ਵਾਸਤੇ ਸਾਡੇ ਨੈਸ਼ਨਲ ਲੈਵਲ ਦੇ ਚਾਰ ਬੱਚੇ ਸਿਲੈਕਟ ਹੋ ਚੁੱਕੇ ਆ ਤੇ ਅਲੱਗ-ਅਲੱਗ ਗੇਮਸ ਵਿੱਚ ਰੈਗੂਲਰ ਇਨਵੋਲਵ ਹੈਗੇ ਆ।
ਬਿਲਕੁਲ।
ਤੇ ਮਤਲਬ ਪਾਸਪੋਰਟ ਬਣਾਉਣ ਲਈ ਇਹਨਾਂ ਨੂੰ ਬਾਰ-ਬਾਰ ਫਿਰ ਜਾਣਾ ਪੈਂਦਾ ਏ।
ਮੈਨੂੰ ਮੁਸ਼ਕਲਾਂ ਆਉਂਦੀਆਂ ਉੱਥੇ ਤੱਕ।
ਉਹ ਪੁੱਛੀ ਜਾਂਦੇ ਆ ਇਹਨਾਂ ਦੇ ਪੇਰੈਂਟਸ ਤਾਂ ਕਹਿੰਦੇ ਵੀ ਹੁਣ ਅਸੀਂ ਆਪਣੇ ਵੱਲੋਂ ਤਾਂ ਹੈ ਹੀ ਆ।
ਬਰਥ ਸਰਟੀਫਿਕੇਟ ਦੀ ਸਭ ਤੋਂ ਵੱਡੀ ਪ੍ਰੋਬਲਮ ਆ।
ਇਹ ਇਹਨਾਂ ਵਾਸਤੇ ਗੌਰਮੈਂਟ ਨੂੰ ਅਸੀਂ ਤੁਹਾਡੇ ਥਰੂ ਬੇਨਤੀ ਕਰਦੇ ਹਾਂ ਕਿ ਇਹਨਾਂ ਲਈ ਪਾਲਿਸੀ ਬੜੀ ਧਿਆਨ ਨਾਲ ਬਣਾਉਣ ਦੀ ਲੋੜ ਹੈਗੀ ਹੈ, ਕਿਉਂਕਿ ਬੱਚੇ ਜਿਹੜੇ ਸਾਡੇ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬੱਚੇ ਸਾਡੇ ਔਰਫਨ ਜਿਹੜੇ ਹੈਗੇ ਆ, ਉਹ 20% ਔਰਫਨ ਬੱਚੇ ਆ 16 ਕਰੋੜ ਚੋਂ ਔਨ ਰਿਕਾਰਡ ਹੀ।
ਹੂੰ ਹੂੰ। ਜੀ। ਹੂੰ ਹੂੰ
ਅਤੇ ਉਹ ਬੱਚੇ, ਉਹਨਾਂ ਦੀ ਗਿਣਤੀ ਕੋਈ ਛੋਟੀ ਨਹੀਂ ਹੈਗੀ, ਬਹੁਤ ਵੱਡੀ ਗਿਣਤੀ ਹੈ ਇਹ। ਮਤਲਬ ਜੇਕਰ ਆਪਾਂ ਗੱਲ ਕਰਦੇ ਹਾਂ ਅਤੇ ਇਹ ਇੰਨੇ ਇੰਨੇ ਬੱਚੇ ਜਿਨ੍ਹਾਂ ਨੂੰ ਅੱਜ ਮਤਲਬ ਧਿਆਨ ਦੇਣ ਦੀ ਲੋੜ ਹੈਗੀ ਹੈ, ਅਤੇ ਉਸ ਦੇ ਵਿੱਚ ਜੇ ਪਾਲਿਸੀ ਸੌਖੀ ਬਣ ਜਾਏ ਕੋਈ, ਹੈ ਨਾ, ਜਾਂ ਫਿਰ ਕੋਈ ਗਾਈਡਲਾਈਨਸ ਇੱਦਾਂ ਦੀਆਂ ਹੋਣ।
ਹੂੰ
ਹੁਣ ਇਹਨਾਂ ਬੱਚਿਆਂ ਦੀ ਬਰਥ ਪਲੇਸ ਕਿੱਥੇ ਦੱਸੀਏ, ਨਹੀਂ ਪਤਾ ਲੱਗ ਸਕਦੀ ਕਿਸੇ ਨੂੰ।
ਹੂੰ
ਇਹ ਜਦੋਂ ਜਦੋਂ ਅਸੀਂ ਐਜੂਕੇਸ਼ਨ ਇਹਨਾਂ ਨੂੰ ਦਿਵਾਉਣੀ ਹੁੰਦੀ ਹੈ, ਉਸ ਵੇਲੇ ਤਾਂ ਜਾਤਾਂ ਤੱਕ ਪੁੱਛਿਆ ਜਾਂਦਾ। ਅਸੀਂ ਕਿਸੇ ਦੇ ਇਨਸਾਨ ਲਿਖਾਉਂਦੇ ਹਾਂ, ਕਹਿੰਦੇ ਇਹ ਤਾਂ ਚੱਕਦੇ ਨਹੀਂ ਕੰਪਿਊਟਰ ਸਾਡਾ। ਮੈਂ ਕਿਹਾ ਫਿਰ ਆਪਣੇ ਕੰਪਿਊਟਰ 'ਚ ਅਮੈਂਡਮੈਂਟ ਕਰੋ ਵੀ ਮਾਨਸ ਕੀ ਜਾਤ ਸਭ ਏਕ ਪਹਿਚਾਨ ਹੋ।
ਹੂੰ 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 ਹੂੰ, ਬਿਲਕੁਲ।
ਵੀ ਹੁਣ ਤੁਸੀਂ ਕਿਉਂ ਇੱਦਾਂ ਕਰੀ ਜਾਂਦੇ ਹੈਗੇ ਆ ਵੀ ਬੱਚਾ ਬੱਚਾ ਇਨਸਾਨ ਹੈ ਅਸੀਂ ਸਾਰੇ।
ਹੂੰ
ਪਰ ਮੈਂ ਤੁਹਾਡੇ ਥਰੂ ਇਹ ਬੇਨਤੀ ਕਰਦਾ ਵੀ ਜਿਹੜੀਆਂ ਅਮੈਂਡਮੈਂਟਸ ਕਰਨ ਦੀ ਲੋੜ ਹੈ, ਜਿਹਦੇ ਕਰਕੇ ਬੱਚੇ ਅਪਰਚੂਨਿਟੀ ਮਿਸ ਹੋ ਜਾਂਦੀ ਹੈ ਇਹਨਾਂ ਨੂੰ, ਫਿਰ ਇਹਨਾਂ ਦੇ ਰਾਈਟਸ ਦੇ ਉੱਤੇ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ।
ਹੂੰ
ਇੱਕ ਪਾਸੇ ਅਸੀਂ ਕਹਿੰਦੇ ਵੀ ਸਭ ਨੂੰ ਇਕੁਅਲ ਰਾਈਟਸ ਹੈਗੇ, ਅਤੇ ਦੂਜੇ ਪਾਸੇ ਫਿਰ ਇਹ ਬੱਚਿਆਂ ਨੂੰ ਰਾਈਟਸ ਕਿੱਥੇ ਚਲੇ ਜਾਂਦੇ।
ਹੂੰ
ਪਹਿਲਾਂ ਵੀ ਇੱਕ ਬੱਚੀ ਦਾ ਸੀ, ਜਦੋਂ ਨੈਸ਼ਨਲ ਉਹਨੇ ਗੋਲਡ ਮੈਡਲ ਜਿੱਤਿਆ ਅਤੇ ਇੰਟਰਨੈਸ਼ਨਲੀ ਉਹਦਾ ਜਿਹੜਾ ਸੀ ਸਿਲੈਕਸ਼ਨ ਹੋਈ ਸੀ, ਪਾਸਪੋਰਟ ਕਰਕੇ ਫਿਰ ਰਹਿ ਗਈ ਬੱਚੀ।
ਸਿਲੈਕਸ਼ਨ ਹੋ ਗਈ ਸੀਗੀ, ਪਰ ਪਾਸਪੋਰਟ ਨਹੀਂ ਸੀ ਬਣਿਆ।
ਫਿਰ ਉਸ ਬੱਚੀ ਦਾ ਕੀ ਕਸੂਰ ਹੈਗਾ? ਅਤੇ ਇਸ ਕਰਕੇ ਇਹਨਾਂ ਬੱਚਿਆਂ ਵੱਲ ਵੀ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਇਹਨਾਂ ਲਈ ਪਾਲਿਸੀਜ਼, ਇਹਨਾਂ ਦੀਆਂ ਲੋੜਾਂ ਨੂੰ, ਇਹਨਾਂ ਦੇ ਹਾਲਾਤਾਂ ਨੂੰ ਧਿਆਨ 'ਚ ਰੱਖ ਕੇ, ਜਿਵੇਂ ਕੋਵਿਡ ਦੇ ਵਿੱਚ ਵੀ ਕਹਿੰਦੇ ਇਹਨਾਂ ਦੇ ਮੋਬਾਈਲ ਨੰਬਰ ਚਾਹੀਦਾ ਜੀ, ਇਹਨਾਂ ਦਾ ਮਤਲਬ ਪ੍ਰੂਫ ਇਹ ਚਾਹੀਦਾ। ਮੈਂ ਕਿਹਾ ਵੀ ਇਹ ਤੁਸੀਂ ਧਿਆਨ ਦਿਓ, ਜਿਹੜਾ ਡਿਪਰੈਸ਼ਨ 'ਚ ਗਿਆ, ਘਰ ਦਾ ਰਸਤਾ ਭੁੱਲ ਗਿਆ, ਉਹਦੇ ਕੋਲ ਮਤਲਬ ਕਿੱਥੋਂ ਹੋਏਗਾ ਇਹ ਪ੍ਰੂਫ? ਫਿਰ ਉਹਨਾਂ ਨੂੰ ਹਾਂ,
ਜਦੋਂ ਸ਼ਮਸ਼ੇਰ ਜੀ, ਜਦੋਂ ਇੱਦਾਂ ਦੀਆਂ ਚੀਜ਼ਾਂ ਮੰਗਦੇ ਆ, ਫਿਰ ਕਿਵੇਂ ਮੈਨੇਜ ਕਰਦੇ ਹੋ ਤੁਸੀਂ? ਕਿਸੇ ਦਾ ਬਰਥਡੇ, ਮਦਰ ਦਾ, ਫਾਦਰ ਮਦਰ ਦਾ ਨੇਮ ਜਾਂ ਉਹਨਾਂ ਦਾ ਕਾਸਟ ਵਗੈਰਾ ਕਿਸ ਤਰ੍ਹਾਂ ਮੈਨੇਜ ਕਿਵੇਂ?
ਅਸੀਂ ਬਾਰ-ਬਾਰ ਸਾਨੂੰ ਅਸਲ 'ਚ ਕਹਿ ਲਓ ਇਹਦੇ ਵਿੱਚ ਸੰਘਰਸ਼ ਕਰਨਾ ਪੈ ਰਿਹਾ, ਅਤੇ ਅਸੀਂ ਫਿਰ ਹਾਇਰ ਅਥਾਰਟੀ ਨਾਲ ਜਾਂ ਆਪਣੇ ਜਿਹੜੇ DC ਸਾਹਿਬ ਹੈਗੇ ਉਹਨਾਂ ਦੇ ਨਾਲ ਜਾਂ ਕਈ ਵਾਰ ਸੈਕਟਰੀ ਦੇ ਨਾਲ ਗੱਲ ਕਰਦੇ ਹਾਂ।
ਹੂੰ
ਪਰ ਭਾਵੇਂ ਇਹਨਾਂ ਨੇ ਮੈਂ ਗੱਲ ਕੀਤੀ ਸੀ ਕੋਈ ਥੋੜ੍ਹੀ ਦੇਰ ਪਹਿਲਾਂ DC Mohali ਨਾਲ, ਅਤੇ DC Mohali ਨਾਲ ਗੱਲ ਕੀਤੀ ਸੀ, ਉਹਨਾਂ ਨੇ ਬੜਾ ਭਰੋਸਾ ਦਵਾਇਆ ਸੀ ਕਿ ਤੁਰੰਤ ਹੈ, ਮਤਲਬ ਇਹ ਕੰਮ ਤਾਂ ਸਾਡੇ ਆਪਣੇ ਕੰਮ ਹੈਗੇ।
ਲੋਕਲ ਲੈਵਲ ਕਮੇਟੀ ਨਾਲ, ਹਾਂ,
ਜਿਵੇਂ ਹੈਲਥ ਮਿਨਿਸਟਰ ਪਹਿਲਾਂ ਆਪਣੇ ਬਲਬੀਰ ਸਿੰਘ ਉਹਨਾਂ ਨੇ ਵੀ ਕਿਹਾ ਵੀ ਸਾਡਾ ਕੰਮ ਹੈ ਤਾਂ ਸਟੇਟ ਦਾ ਬੱਚਾ ਹੈ, ਵੀ ਸਾਡੀ ਡਿਊਟੀ ਹੈਗੀ ਹੈ।
ਹੂੰ
ਪਰ ਕਈ ਵਾਰ ਇਹਨਾਂ 'ਚ ਫਿਰ ਵੀ ਬਹੁਤ ਵੱਡੀਆਂ ਕਮੀਆਂ ਰਹਿ ਜਾਂਦੀਆਂ ਹੈਗੀਆਂ ਇਹ, ਕਿਉਂਕਿ ਪਾਲਿਸੀ ਐਗਜਿਸਟ ਨਹੀਂ ਕਰਦੀ। ਮੈਂ ਕਿਹਾ ਕਿਹੜੀ ਕਿਹੜੀਆਂ ਪਾਲਿਸੀਜ਼ ਹੈਗੀਆਂ ਤੁਹਾਡੀਆਂ? ਜਾਂ ਇਹਨਾਂ ਲਈ ਬਿਲਡਿੰਗ ਵੀ ਅਸੀਂ ਅਲੱਗ-ਅਲੱਗ ਬਣਾਉਂਦੇ ਹਾਂ ਨਾ, ਉਹਦੇ ਲਈ ਪਾਲਿਸੀਜ਼ ਕਹਿੰਦੀਆਂ, ਕਹਿੰਦੇ ਇੱਕ ਤਾਂ ਡੋਮੈਸਟਿਕ ਚਾਹੁੰਦੇ ਆ, ਇੱਕ ਫਿਰ ਕਮਰਸ਼ੀਅਲ ਚਾਹੁੰਦੇ ਆ, ਇੱਕ ਫਿਰ ਇੰਡਸਟਰੀਅਲ ਚਾਹੁੰਦੇ ਆ। ਮੈਂ ਕਿਹਾ ਸੋਸ਼ਲ 'ਚ ਕੋਈ? ਕਹਿੰਦੇ ਹੈ ਨਹੀਂ ਪਾਲਿਸੀ। ਉਹ ਮੈਂ ਕਿਹਾ ਇਹ ਤੇ ਹੁਣ 90% ਜਿਹੜੀਆਂ ਸੰਸਥਾਵਾਂ ਸੰਭਾਲ ਰਹੀਆਂ ਨੇ ਬੱਚਿਆਂ ਨੂੰ, ਜਿੰਨੇ ਕੁ ਵੀ 10,000 ਆਪਾਂ ਕਹੀਏ ਨਾ, ਜੇਕਰ ਮਤਲਬ ਕੋਈ ਹੋਮ ਹੈਗੇ ਆ, ਚਾਈਲਡ ਕੇਅਰ ਇੰਸਟੀਚਿਊਟ ਹੈਗੇ ਆ, ਅਤੇ ਉਹਦੇ ਵਿੱਚ ਮਤਲਬ 90% ਤਾਂ ਇਹ ਹੈਗੇ ਆ, ਅਤੇ ਉਹਨਾਂ ਵਿੱਚ ਸੰਭਾਲ ਕਿੰਨੇ ਹੋ ਰਹੇ?
ਹੂੰ
1.5% ਵੀ ਨਹੀਂ ਸੰਭਾਲ ਹੋ ਰਹੇ। ਜਿਹੜੀ ਆਪਾਂ ਕਰਦੇ ਨਾ ਔਰਫਨ ਦੀ ਗੱਲ ਵੀ 3 ਕਰੋੜ ਦੇ ਲਗਭਗ ਹੈਗੇ ਆ, ਅਤੇ ਉਹਨਾਂ ਵਿੱਚ 1.5% ਵੀ ਨਹੀਂ ਸੰਭਾਲ ਹੋ ਰਹੇ।
ਹੂੰ
ਅਤੇ ਮੇਰਾ ਕਹਿਣ ਦਾ ਮਤਲਬ ਗੌਰਮੈਂਟ ਨੂੰ ਇੱਧਰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈਗੀ ਹੈ, ਤਾਂ ਕਿ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਵੀ ਵਾਕਈ ਉਹਨਾਂ ਦੇ ਲਾਈਕ ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ, ਉਹਨਾਂ ਨੂੰ ਜਿਸ ਤਰ੍ਹਾਂ ਦੀ ਸਪੋਰਟ ਦੀ ਲੋੜ ਹੈ ਸਪੋਰਟ, ਤਾਂ ਕਿ ਬੱਚਾ ਜਿਹੜਾ ਸਾਡਾ ਹੈਗਾ, ਬੜੇ ਬ੍ਰਿਲੀਅੰਟ ਬੱਚੇ ਹੈ ਜੀ ਇਹਨਾਂ 'ਚ। ਹੁਣ ਲੜਕੀਆਂ ਜਿਵੇਂ ਅਸੀਂ ਦੇਖਦੇ ਹਾਂ ਵੀ 40% ਜਿਹੜੀਆਂ ਟੋਟਲ ਬੱਚਿਆਂ ਵਿੱਚੋਂ, ਅਤੇ ਉਹ ਇੰਨੀਆਂ ਮਤਲਬ ਪੜ੍ਹਾਈ ਲਿਖਾਈ ਦੇ ਵਿੱਚ ਅਲੱਗ-ਅਲੱਗ ਮਾਡਲ ਸਕੂਲ, 3 ਬੱਸਾਂ ਰੱਖੀਆਂ ਵੀਆਂ ਅਸੀਂ ਜਿਹੜੀਆਂ ਜੀ ਅਲੱਗ-ਅਲੱਗ ਉਹਨਾਂ ਨੂੰ ਜਿਹੜੇ CBSE pattern ਦੇ ਸਕੂਲ ਹੈਗੇ ਉਹਨਾਂ 'ਚ ਲੈ ਕੇ ਜਾਂਦੀਆਂ। ਅਤੇ ਕੋਈ ਕੁਛ ਕਹਿੰਦੀ ਹੈ ਕਿ ਲਾਈਕ ਆਰਟੀਫਿਸ਼ਅਲ ਇੰਟੈਲੀਜੈਂਸ, ਕਹਿੰਦੇ ਮੈਂ ਆਹ ਡਿਗਰੀ ਕਰਨੀ ਹੈ, ਕੋਈ BTech ਕਰਨੀ ਹੈ, ਕੋਈ ਕਹਿੰਦੇ ਮੈਂ IAS ਦਾ ਕੋਰਸ ਕਰਨਾ, ਕੋਈ ਕਹਿੰਦਾ ਮੈਂ ਕਿਸੇ ਦਾ ਕੋਰਸ ਕਰਨਾ।
ਬੀਟੈਕ ਕਰਨੀ ਹੈ, BCA ਕਰਨੀ।
ਹੂੰ।
ਮਤਲਬ ਇਹ ਬੱਚਿਆਂ ਦੇ ਅੰਦਰ ਕੈਪੇਬਿਲਿਟੀ ਹੈਗੀ ਹੈ, ਕੈਪੇਬਿਲਿਟੀ ਹੈਗੀ ਹੈ
ਕੈਪੇਬਿਲਿਟੀ ਯਾਨੀ ਕਿ ਭਾਵਨਾ ਹੈ ਵੀ ਮੈਂ ਇਸ ਚੀਜ਼ ਨੂੰ ਗੋਲ ਆਪਦੇ ਨੂੰ ਅਚੀਵ ਕਰ।
ਅਚੀਵ ਕਰਨਾ ਹੈ। ਖੇਡਣ 'ਚ ਬਹੁਤ ਜ਼ਿਆਦਾ ਇੰਟਰਸਟ, ਮੈਂ ਦੱਸਿਆ 5:30 ਵਜੇ ਵੀ ਗਰਾਊਂਡ 'ਚ ਮਿਲਦੇ ਹੈ, ਅਤੇ ਉੱਧਰ ਸ਼ਾਮ ਨੂੰ 8:30 ਵਜੇ ਵੀ ਗਰਾਊਂਡ 'ਚ ਮਿਲਦੇ ਹੈ, ਅਤੇ ਫਿਰ ਪੜ੍ਹਾਈ 'ਚ ਵੀ।
ਜੀ।
ਅਤੇ ਪਰ ਜੇ ਇਹਨਾਂ ਬੱਚਿਆਂ ਲਈ ਪਾਲਿਸੀ ਜਿਹੜੀਆਂ ਹੈਗੀਆਂ, ਜੇਕਰ ਉਹਨਾਂ ਦੀ ਲੋੜ ਨੂੰ ਧਿਆਨ 'ਚ ਰੱਖ ਕੇ ਬਣਾਈਆਂ ਜਾਣ, ਤਾਂ ਮੈਨੂੰ ਲੱਗਦਾ ਜਿਹੜਾ ਇਹਨਾਂ ਨੂੰ ਬਾਰ-ਬਾਰ ਉਹ ਮੈਂ ਚੱਕਰ ਕੀ ਕਹਾਂ, ਧੱਕੇ ਹੀ ਕਹਾਂ, ਵੀ ਜਿਹੜੇ ਧੱਕੇ ਖਾ ਖਾ ਕੇ ਟਾਈਮ ਵੇਸਟ ਹੁੰਦਾ ਹੈ ਨਾ, ਅਤੇ ਉਹਨਾਂ ਦੀ ਮਤਲਬ ਵਿਕਾਸ ਦੇ ਉੱਤੇ, ਉਹਨਾਂ ਦੀ ਗਰੋਥ ਦੇ ਉੱਤੇ ਭਾਵੇਂ ਟੀਚਰ ਤਾਂ ਰੱਖੇ ਹੋਏ ਹੈ, ਕੋਚ ਵੀ ਰੱਖੇ ਹੋਏ ਹੈ, ਪਰ ਫਿਰ ਵੀ ਮਤਲਬ ਜਿਹੜਾ ਸਮਾਂ ਸਾਡਾ ਦਫ਼ਤਰਾਂ 'ਚ ਲੱਗਦਾ ਹੈ, ਇਹ ਮੈਨੂੰ ਲੱਗਦਾ ਸਰਕਾਰ ਨੂੰ ਥੋੜ੍ਹਾ ਜਿਹਾ ਹੋਰ ਵਿਚਾਰੇ ਅਤੇ ਇਹੀ ਸਮਾਂ ਅਸੀਂ ਬੱਚਿਆਂ 'ਤੇ ਲਗਾ ਕੇ ਉਹਨਾਂ ਨੂੰ ਹੋਰ ਵਿਕਾਸ ਵੱਲ ਵਧਾ ਸਕਦੇ ਹਾਂ।
ਹੂੰ ਹੂੰ ਬਿਲਕੁਲ। ਸੋ ਇਹ ਸਨ ਪ੍ਰਭ ਆਸਰਾ ਸੰਸਥਾ ਦੇ ਮੈਂਬਰਸ ਤੇ ਫਾਊਂਡਰ ਤੇ ਜਿਨ੍ਹਾਂ ਦਾ ਕਹਿਣਾ ਕਿ ਇਸ ਤਰ੍ਹਾਂ ਦੇ ਬੱਚਿਆਂ ਦੇ ਵੱਲ ਜੇ ਸਰਕਾਰ ਨੂੰ ਵੱਧ ਤੋਂ ਵੱਧ ਧਿਆਨ ਦੇਣ ਦੀ ਲੋੜ ਆ, ਤਾਂ ਜੋ ਉਹਨਾਂ ਦੀਆਂ ਲੋੜਾਂ, ਮੁੱਢਲੀਆਂ ਲੋੜਾਂ, ਜਿਨ੍ਹਾਂ ਦੇ ਮਾਂ-ਬਾਪ ਨਹੀਂ ਬੱਚਿਆਂ ਦੇ, ਉਹਨਾਂ ਨੂੰ ਇਸ ਤਰ੍ਹਾਂ ਦੇ ਕਹਿ ਸਕੀਏ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਉਂਦੀ ਆ, ਉਸ ਨੂੰ ਸੋਲਵ ਕੀਤਾ ਜਾ ਸਕੇ। ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਅਸ਼ਫਾਕ ਢੁੱਡੀ, living India news, Chandigarh.